ਗੁਰਬਾਣੀ ਸੰਵਾਦ ਵਿਦ ਭਾਈ ਜਸਪੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜੰਗੀਤ ਸਿੰਘ ਵੱਲੋਂ ਵਾਗੂ ਜੀ ਕਾ ਖਾਲਸਾ ਵਾਗੂ ਜੀ ਕੀ ਫਤਿਹ ਇਹਨਾਂ ਦੋਨਾਂ ਚੈਨਲਸ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਅਸੀਂ ਜਿਹੜੇ ਸਮਾਜਿਕ ਪ੍ਰਤੀਕਿਰਿਆਵਾਂ ਜਾਂ ਹੋਰ ਹੈ ਗਿਆ ਉਹਨਾਂ ਬਾਰੇ ਸਮਝੀਏ ਸੋਚੀਏ ਪੜ੍ਹੀਏ ਤੇ ਉਹਦੇ ਬਾਰੇ ਸਿੱਖੀਏ ਤੇ ਆਪਣੇ ਜੀਵਨ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ ਅਦੇ ਵੀ ਸਤਿ ਆਦਨ ਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿਛਲਾ ਜਿਹੜਾ ਟੌਪਿਕ ਚੱਲ ਰਿਹਾ ਸੀ ਅਕ੍ਰਿਤ ਕਰਨ ਦਾ ਚੱਲ ਰਿਹਾ ਸੀ ਜੀ ਹਾਂ ਹੁਣ ਸੇ ਨੂੰ ਅਸੀਂ ਅੱਗੇ ਕੰਟੀਨਿਊ ਕਰਨਾ ਚਾਹੁੰਦੇ ਆ ਕਿ ਉਹਦੇ ਵਿੱਚ ਬੜੇ سارے ਪਹਿਲੂ ਹੈਗੇ ਜਿਹੜੇ ਕੀ ਕੁਐਸਚਨ ਹੈ ਸਪੈਸ਼ਲੀ ਜਿੱਦਾਂ ਕੰਮ ਦਾ ਪਹਿਲੂ ਹੈ ਸਪੋਸ ਵੈ ਕਿੰਦੇ ਜੋਬ ਕਰਨਾ ਹਾਂ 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 ਤੇ ਮੇਰਾ ਮਾਲਕ ਜਿਹੜਾ ਜਾਂ ਓਨਰ ਜਾਂ ਸਿਸਟਮ ਜਿਹੜਾ ਉੱਥੇ ਦਾ ਚੱਲ ਰਿਹਾ ਉਹ ਕੋਈ ਬੇਈਮਾਨੀ ਜਾਂ ਕ腐ਸ਼ਨ ਨਾਲ ਜਾਂ ਕੋਈ ਇਲੀਗਲ ਜਾਂ ਕੋਈ ਇਨ ਐਥੀਕਲ ਤਾਂ ਨਹੀਂ ਮੈਂ ਕਹਾਂਗਾ ਇਨ ਇਲੀਗਲ ਕੰਮ ਕਰ ਰਹੀ ਹੈ ਕੀ ਮੈਂ ਉਹਨੂੰ ਜਦੋਂ ਜਗ ਜਾਹਰ ਕਰਦਾ ਕੀ ਮੈਂ ਉਸ ਕੰਪਨੀ ਦਾ ਅਕਰਿਤਕਾ ਨਾ ਕਿਉਂਕਿ ਉਹ ਨਾਲ ਮੈਨੂੰ ਪੈਸੇ ਦੋ ਦਿੱਤੇ ਮੈਨੂੰ ਜੋਬ ਤੇ ਰੱਖਿਆ ਤੋ ਇੱਕ ਤਰ੍ਹਾਂ ਨਾਲ ਮੈਨੂੰ ਉਹਦਾ ਦਾ ਵਫਾਦਾਰੀ ਹੋਣਾ ਚਾਹੀਦਾ ਜਾਂ ਮੈਂ ਜਗ ਜਗ ਕਰਾਂਗਾ ਤੇ ਅਕ੍ਰਿਤਿਕਾਂ ਨੂੰ ਆ। ਹਾਂ ਜੀ ਬਹੁਤ ਸਾਰੇ ਸ਼ਬਦ ਜਿਹੜੇ ਆ ਸਾਡੇ ਵਿੱਚ ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਵਰਤੋਂ ਕੀਤੀ ਸੀ ਜੋ ਸ਼ੁਰੂ ਹੋਈ ਆਪਾਂ ਕਹਿ ਦਈਏ ਉਹਦਾ ਇਹ ਕਿਹੜਾ ਪਾਰਟੀਕਲ ਮੀਨਰ ਸੀ ਅਰਥ ਸੀਗਾ ਹਾਂ ਜੀ ਉਹ ਉਸ ਵਿੱਚ ਹੀ ਉਹਦਾ ਅਰਥ ਪਵ ਲੈ ਜਾਂਦਾ ਸੀਗਾ ਪਰ ਸਜੇ ਸਜੇ ਕੀ ਹੋ ਗਿਆ ਕਿ ਅਸੀਂ ਇਹਨਾਂ ਸ਼ਬਦਾਂ ਨੂੰ ਇਹਨਾਂ ਜਿਹੜਾ ਵਿਆਪਕ ਰੂਪ ਵਿੱਚ ਹਰ ਥਾਂ ਵਰਤਣ ਲੱਗ ਪਏ ਜਿਦ ਕਰਨ ਜਿਹੜੇ ਇਹ ਸ਼ਬਦ ਅਸਲੀ ਜਿਹੜੀ ਇਹਨਾਂ ਦੀ ਰੂਹ ਸੀ ਉਹ ਗਵਾਚ ਗਏ ਚੈਂਜਾਖੇ ਖਤਮ ਹੋ ਗਏ। ਤੋਂ ਉਸੇ ਪ੍ਰਸੰਗ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਤੁਸੀਂ ਸਵਾਲ ਕੀਤਾ ਕਿ ਜਿਹਦੇ ਪਾਸ ਕੋਈ ਬੋਧਾ ਨੌਕਰੀ ਕਰ ਰਿਹਾ ਆ ਤਾਂ ਉਹ ਵਾਸ ਕਰਦਾ ਕਿ ਭਵੇਂ ਉਹ ਕਿੰਨਾ ਵੀ ਗਲਤ ਕਰ ਰਿਹਾ। ਭਵੇਂ ਉਹ ਨਾਟਕਤੌਰ ਦੇ ਗਲਤ ਆ, ਕਾਨੂੰਨੀ ਤੌਰ ਦੇ ਗਲਤ ਆ, ਇਨਸਾਨੀਅਤ ਤੌਰ ਦੇ ਵੀ ਜੇਕਰ ਉਹ ਕਿੰਨਾ ਵੀ ਗਲਤ ਆ। ਪਰ ਜਿਹੜਾ ਉਥੇ ਨੌਕਰੀ ਕਰ ਰਿਹਾ ਆ ਉਹਦੇ ਕੋਲ ਵਾਸ ਕੀਤੀ ਜਾਂਦੀ ਆ ਕਿ ਇਹ ਜਿਹੜਾ ਇਹ ਦੇਖ ਕੇ ਵੀ ਅੱਖਾਂ ਬੰਦ ਕਰ ਲਵੇ ਸੁਣ ਕੇ ਵੀ ਅਣ ਸੁਣਿਆ ਕਰ ਦੇਵੇ ਜੇ ਉਹ ਉਸ ਚੀਜ਼ ਦੇ ਜ਼ੁਬਾਨ ਖੋਲਦਾ ਜਾਂ ਕਿਸੇ ਹੋਰ ਨਾਲ ਸਾਂਝੀ ਕਰਦਾ ਕਿਸੇ ਨੂੰ ਉਸ ਬਾਰੇ ਦੱਸ ਰਿਹਾ ਵੇ ਇੱਥੇ ਜਿਹੜੀਆਂ ਸਰਗਰਮੀਆਂ ਉਹ ਬੜੀਆਂ ਗਲਤ ਹੋ ਰਹੀਆਂ ਤਾਂ ਉਹਦੇ ਤੇ ਵੀ ਇਹ ਤੱਬਾ ਲਾਇਆ ਜਾਂਦਾ ਉਹਨੂੰ ਵੀ ਜਿਹੜਾ ਇਹ ਫਤਵਾ ਦਿੱਤਾ ਜਾਂਦਾ ਕਿ ਦੇਖੋ ਜੀ ਇਹ ਤੁਂ ਖਾ ਰਿਹਾ ਖਾ ਕੇ ਬੜਾ ਅਕਰਿਤ ਕਰਨ ਨਿਕਲੇ ਆ ਪਰ ਅਕ੍ਰਿਤ ਕੰਤਾ ਜਿਹੜੀ ਉਹ ਇਹਦੇ ਵਿੱਚ ਅਕ੍ਰਿਤ ਕੰਤਾ ਨਹੀਂ ਕਿਉਂਕਿ ਦੇਖਣ ਦੀ ਗੱਲ ਇਹ ਹੈ ਜਿਹੜੀ ਸਾਡੀ ਜਿਹੜੀ ਵਫਾਦਾਰੀ ਆ ਇਹ ਕਿਹਦੇ ਨਾਲ ਹੋਣੀ ਚਾਹੀਦੀ ਆ ਸੱਜਣਾ ਨਾਲ ਹੋਣੀ ਚਾਹੀਦੀ ਆ ਜਾਂ ਕਿਸੇ ਵਿਅਕਤੀ ਨਾਲ ਵਿਅਕਤੀ ਤੋਂ ਇਥੇ ਭਾਵ ਹੈ ਜਿਹੜਾ ਕਿ ਬੇਈਮਾਨਾ ਕ੍ਰਪਟਾ ਝੂਠਾ ਜਾਂ ਤਸ਼ੱਦਦ ਕਰਨ ਵਾਲਾ ਕਿਸੇ ਦੇ ਜ਼ੁਲਮ ਢਾਉਣ ਵਾਲਾ ਅਸੀਂ ਨਿਆਂ ਦਾ ਸਾਥ ਦੇਣਾ ਹੋ ਜਾਂ ਅਨਿਆਂ ਦਾ ਸਾਥ ਦੇਣਾ ਜਿਹੜੇ ਅਕਿਰਤ ਕਰਨਤਾ ਦੀ ਆ ਉਹਦੇ ਵਿੱਚ ਇੱਥੇ ਅਕਿਰਤ ਕਰਨਤਾ ਦਾ ਭਾਵ ਇਹ ਨਹੀਂ ਕਿ ਤੁਸੀਂ ਦੇਖ ਕੇ ਅੱਖਾਂ ਬੰਦ ਕਰ ਲਵੋ ਅਕਿਰਤ ਕਰਨਤਾ ਦੇ ਜਿਹੜਾ ਉਹ ਆਪਾਂ ਅੱਗੇ ਬਹੁਤ ਡਿਟੇਲ 'ਚ ਆਪਾਂ ਪਹਿਲੇ ਐਪੀਸੋਡ 'ਚ ਗੱਲ ਕਰ ਚੁੱਕੇ ਹਾਂ ਕਿ ਅਕਿਰਤ ਕਰਨ ਅਸਰ ਜਿਹੜੇ ਕਹਿੰਦੇ ਕਿ ਨੂੰ ਆ ਤਾਂ ਇੱਥੇ ਜਿਹੜਾ ਸੱਚ ਬੋਲਣ ਵਿੱਚ ਅਕਿਰਤ ਕਰਨਤਾ ਕਿ ਸੱਚ ਨੂੰ ਢੱਕਣ ਵਿੱਚ ਅਕਿਰਤ ਕਰਨਤਾ ਇਹ ਦੇਖਣ ਦੀ ਲੋੜ ਆ ਇੱਥੇ ਜਿਹੜਾ ਢਕਣਾ ਸੱਚ ਨੂੰ ਉਹ ਅਕਿਰਤ ਕਰਨਤਾ ਕਿੰਨੀ ਚੂਗੀ ਓਕੇ ਉਹ ਵਿਖਦੀ ਭਵੇਂ ਜੋ ਮਰੀ ਸੋਚ ਰਹੇ ਆ ਪਰ ਜਿਹੜੇ ਅਸੀਂ ਇਸ ਨੂੰ ਕਿ ਜਿਹੜਾ ਉਹ ਧਾਰਮਿਕ ਦ੍ਰਿਸ਼ਟੀਕੋਣ ਖਾਸ ਉਹ ਦੀ ਗੁਰਬਾਣੀ ਦਾ ਪੱਖ ਨਾਲ ਨਾਲ ਲੈ ਰਹੇ ਆਂ ਤੇ ਅਸੀਂ ਗੁਰਬਾਣੀ ਦੇ ਅੰਗਲ ਤੋਂ ਦੇਖਦੇ ਆਂ ਤਾਂ ਉਹ ਜਿਹੜਾ ਵਿਅਕਤੀ ਆ ਜਿਹੜਾ ਕਿ ਜਗਜ਼ਾਹਰ ਕਰ ਰਿਹਾ ਭਵੇਂ ਉਹਨੂੰ ਤੋਂ ਨੌਕਰੀ ਮਿਲੀ ਆ ਉਹਦਾ ਰੋਜ਼ੀ ਦਾ ਸਾਧਨ ਆ ਪਰ ਜੇ ਕੋਲ ਗਲਤ ਹੁੰਦਾ ਵੇਖ ਕੇ ਉਹ ਆਵਾਜ਼ ਉਠਾ ਰਿਹਾ ਤਾਂ ਉਹ ਆ ਕੀਤ ਕਰਨ ਉਹਦੀ ਨਜ਼ਰਾਂ ਹੋ ਸਕਦਾ ਪਰ ਉਹ ਠੀਕ ਜਾਇ ਨਹੀਂ ਠਹਿ ਰਾ ਗਿਆ ਆ ਆਮ ਦੁਨੀਆਦਾਰੀ ਜਿਹੜੀ ਆ ਸੋਚ ਰੱਖਣ ਵਾਲਾ ਉਹ ਤਾਂ ਕਹਿ ਸਕਦਾ ਪਰ ਜੇਕਰ ਅਸੀਂ ਧਾਰਮਿਕ ਪੱਖੋਂ ਵੇਖੀਏ ਖਾਸ ਤੌਰ ਤੇ ਗੁਰਬਾਣੀ ਪੱਖੋਂ ਵੇਖੀਏ ਤਾਂ ਉਹ ਮਨੁੱਖ ਜਿਹੜਾ ਅਕ੍ਰਿਤਕਾਨ ਨਹੀਂ ਬਲਕੇ ਉਹ ਸੱਚਾ ਸੁੱਚਾ ਇਨਸਾਨ ਆਖਿਆ ਜਾ ਸਕਦਾ ਜਿਹੜਾ ਸੱਜ ਨਾਲ ਖੜਾ ਹੋਇਆ ਕਿਉਂਕਿ ਇਹੋ ਜੀਆਂ ਪ੍ਰਸਥਤੀਆਂ ਵਿੱਚ ਕਿਸੇ ਦੀ ਬੇਈਮਾਨੀ ਖਾਸ ਤੌਰ ਤੇ ਉਹਨਾਂ ਲੋਕਾਂ ਦੀ ਜਿਹੜੇ ਜਿਹਨਾਂ ਤੁਸੀਂ ਨਿਰਭਰ ਕਰ ਰਹੇ ਹੋ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਬਣੇ ਹੋਏ ਆ ਉਥੇ ਸੱਚ ਉਜਾਗਰ ਕਰਨਾ ਇੱਕ ਬੜੀ ਦਲੇਰੀ ਦੀ ਲੋੜ ਆ ਬੜੀ ਹਿੰਮਤ ਦੀ ਲੋੜ ਆ ਜਿਹੜਾ ਕਾਇਰ ਮਨੋਕਾ ਬੁਜ਼ਲ ਮਨੋਕਾ ਉਹ ਇਨੀ ਦਲੇਰੀ ਨਹੀਂ ਕਰ ਸਕਦਾ ਉਹ ਖਮੋਸ਼ੀ ਵਿੱਚ ਹੀ ਆਪਣਾ ਉਹਦਾ ਭਲਾ ਜਿਹੜਾ ਹਿੱਤਾ ਉਹ ਖਮੋਸ਼ੀ ਵਿੱਚ ਦਾ ਜੁੜਿਆ ਹੋਇਆ ਇਸ ਕਰਕੇ ਕੋਸ਼ਿਸ਼ ਕਰੂਗਾ ਕਿਵਨ ਜੇਕਰ ਉਹ ਕਿਸੇ ਹੋਰ ਨੂੰ ਪਿੰਕ ਪੈ ਵੀ ਜਾਵੇ ਤਾਂ ਉਹਦੇ ਉਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰੂਗਾ ਕਿਉਂਕਿ ਉਹਦਾ ਹਿੱਤ ਜੁੜਿਆ ਹੋਇਆ ਹੈ ਦੇ ਨਾਲ ਇਸ ਲਈ ਉਹ ਕਦੇ ਵੀ ਨਹੀਂ ਚਾਹੂਗਾ ਇਸ ਲਈ ਕਾਇਰ ਬੰਦਾ ਬੁਜ਼ਲ ਬੰਦਾ ਕਦੀ ਵੀ ਜਿਹੜਾ ਇਹ ਕਦੇ ਪੁੱਟ ਨਹੀਂ ਸਕਦਾ ਤਾਂ ਅਸੀਂ ਜਿਹੜਾ ਗੁਰਬਾਣੀ ਦੇ ਜੀਵਨ ਯੁੱਗ ਦੇ ਵਿੱਚ ਅਸੀਂ ਦੇਖੀਏ ਜੇ ਕਰੀਏ ਤਾਂ ਅਕਿਰਤ ਕਾ ਨਸੱਚ ਉਹ ਵਕਤ ਜਿਹੜਾ ਉਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਵੇਖ ਰਿਹਾ ਪਰ ਆਪਣੇ ਸਵਾਰਥ ਕਾਰਨ ਉਹ ਆਪਣੀ ਜ਼ੁਬਾਨ ਬੰਦ ਰੱਖ ਰਿਹਾ ਦੇਖ ਰਿਹਾ ਪਰ ਦੇਖ ਕੇ ਵੀ ਉਹ ਅੱਖਾਂ ਬੰਦ ਕਰ ਰਿਹਾ ਸੁਣ ਰਿਹਾ ਪਰ ਸੁਣ ਕੇ ਵੀ ਅਣ ਸੁਣਿਆ ਕਰੀ ਬੈਠਾ ਤਾਂ ਉਹ ਜ਼ਰੂਰ ਜਿਹੜਾ ਉਹ ਅਕਿਰਤ ਕਨ ਉਹ ਹੈਗਾ ਨਾ ਕਿ ਜਿਹੜਾ ਕਿ ਉਦੋਂ ਜ਼ਾਹਰ ਕਰ ਰਿਹਾ ਉਹ ਆਕੇ ਦਕਾਨੇ ਬਰਕੇ ਸਹੀ ਹੱਥਾਂ ਵਿੱਚ ਉਹ ਕ੍ਰਿਤਕਾਗਾ ਰੱਬ ਦਾ ਉਹਦਾ ਸ਼ੁਕਰਗੁਜ਼ਾਰ ਆ ਅਦੇ ਉਹਦੀਆਂ ਦਾਤਾਂ ਦਾ ਸਹੀ ਹੱਥਾਂ ਵਿੱਚ ਉਹ ਸ਼ੁਕਰਾਨਾ ਕਰ ਉਹ ਇੱਕ ਆਕਿਰਤ ਕਰਨ ਦਾ ਦਾ ਨਹੀਂ ਬਲਕਿ ਨਮਕ ਹਲਦੀ ਦਾ ਸਬੂਤ ਪ੍ਰਮਾਣ ਜਣਾਉ ਪੇਸ਼ ਕਰ ਰਿਹਾ ਜੀ ਉੱਥੇ ਹੀ ਹੋਰ ਸਵਾਲ ਜੀ ਚੋਡ ਜੀ ਸਪੋਜ਼ ਕਰੋ ਮੈਨੂੰ ਜਦੋਂ ਹਾਇਰ ਕੀਤਾ ਜਾਂਦਾ ਉਹ ਬੰਦਾ ਪਹਿਲੇ ਮੰਨਦਾ ਤਾਂ ਕਿ ਮੈਂ ਤੇਰਾ ਕੰਮ ਜੜਾ ਉਹ ਇਹ ਬੇਈਮਾਨੀਆਂ ਕਰਨਾ ਜਾਂ ਤੇਰਾ ਕੰਮ ਇਹ ਕੰਮ ਕਰਨਾ ਹੈ ਉਹ ਕੰਮ ਅਨੈਤਿਕ ਹੋ ਸਕਦਾ ਇਲੀਗਲ ਤਾਂ ਮੈਂ ਚਲੋ ਅਜੇ ਵਰਡ ਯੂਜ਼ ਨਹੀਂ ਕਰਦਾ ਪਰ ਅਨੈਤਿਕ ਹੋ ਸਕਦਾ ਉਹ ਉਹ ਜਿਹੜੀ ਕੰਮ ਹੋਤਾਂਦੇ ਆ ਜਿਹਦੇ ਵਿੱਚ ਕਿ ਮੈਂ ਮਹਿਸੂਸ ਕਰਦਾ ਕਿ ਲੈ ਬਈ ਸਪੋਜ਼ ਕੋਈ ਚੀਜ਼ ਹੈਗੀ ਹੈ 5 ਰੁਪਏ 5 ਪਰ 5 ਰੁਪਏ ਦਿਆ ਉਹ 30 ਰੁਪਏ ਦੀ ਵੇਚਦਾ ਮੈਂ ਸੋਚਦਾ ਕਿ ਇਹ ਚੀਜ਼ ਦੀ ਕਿਉਂ ਵੇਚਦਾ ਪਰ ਉਹ ਸੋਚਦਾ ਮੈਂ ਨਾਲੇ ਸੋਚਦਾ ਮੇਰੇ ਕੋਲ ਤਾਂ ਮੇਰੀ ਤਨਖਾਹ ਵੀ ਕੱਢਣੀ ਹੈ ਹੂੰ ਹੂੰ ਐਸੇ ਤਰ੍ਹਾਂ ਤੁਸੀਂ ਕਈ ਇੰਸਟੀਚੂਨਸ ਵੀ ਆ ਸਾਡੇ ਸਾਡੇ ਸਪੈਸ਼ਲ ਰਿਲੀਜੀਅਸ ਇੰਸਟੀਚੂਨਸ ਵੀ ਮੈਡੀਕਲ ਇੰਸਟੀਚੂਨਸ ਵੀ ਜਿੰਨਾ ਵਿੱਚ ਸਾਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਐਂਟਰ ਕਰਨ ਲੱਗਿਆ ਇਹ ਐਂਟਰਸ ਤੋਂ ਪਹਿਲਾਂ ਹੀ ਪਤਾ ਸਾਹਿਬ ਇਹ ਨਹੀਂ ਕਿ ਉਹਨੇ ਕਿਹਾ ਜਾਂ ਉਹਨੇ ਕਿਹਾ ਵੀ ਹੋਵੇ ਉਹਨੇ ਕਿਹਾ ਵੀ ਹੋਵੇ ਹੁਣ ਜੇ ਅਸੀਂ ਪਹਿਲੇ ਹੀ ਆਪ ਕਮਿਟ ਕਰਦੇ ਆ ਤੇ ਫਿਰ ਅਸੀਂ ਤਾਂ ਜਗਜਾਗ ਕਰਨੋਗੇ ਨਹੀਂ ਇਹ ਕਰਿਤ ਕਰਨ ਨਾਲ ਕੀ ਆ ਬਈ ਦੇਖੋ ਅਸੀਂ ਕਹਿੰਦੇ ਪਹਿਲੀ ਕਮਿਟ ਕਰ ਆਓ ਦੇਖੋ ਕਹਿੰਦੇ ਜਿਹੜਾ ਜਿਹੜਾ ਸਵੇਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਉਨੋ ਭੁੱਲਿਆ ਨਹੀਂ ਕਹਿੰਦੇ ਇਹ ਠੀਕ ਆਗੇ ਮਨੋ ਕੇ ਉਹਦਾ ਕਮਜ਼ੋਰ ਪੈ ਜਾਂਦਾ ਹਾਲਾਤ ਨੂੰ ਮਜਬੂਰ ਕਰ ਦਿੰਦੇ ਆ ਪਰ ਸਥਿਤੀਆਂ ਅਸੀਂ ਬਣ ਜਾਂਦੀਆਂ ਹਨ ਕਿ ਬੰਦਾ ਜਿਹੜਾ ਉਹ ਹਾਲਾਤ ਨਾਲ ਸਮਝੋਤਾ ਕਰਨ ਲਈ ਮਜਬੂਰ ਹੋ ਜਾਂਦਾ ਔਰ ਇਸ ਮਜਬੂਰੀ ਤਹਿਤ ਉਹ ਜਾਣਦਿਆਂ ਹੋਇਆਂ ਵੀ ਉਹਦਾ ਇੱਕ ਹਿੱਸਾ ਬਣ ਜਾਂਦਾ ਪਰ ਜੇਕਰ ਉਹ ਥੋੜੇ ਦਿਨ ਉਹਦੀ ਜ਼ਮੀਰ ਜਾ ਪੈਂਦੀ ਆ ਉਹਨੂੰ ਆਪਣਾ ਜਿਹੜਾ ਉਹ ਆਪਣੇ ਆਪ ਨੂੰ ਕੋਸ਼ਿਸ਼ ਦਾ ਲੜਨ ਦਾ ਪਉਂਦਾ ਤਾਂ ਉਹ ਉਹਦੀ ਜ਼ਮੀਰ ਜਾਗਦੀ ਹੈ ਉਹਦੀ ਆਵਾਜ਼ ਸੁਣ ਕੇ ਜੋ ਆਵਾਜ਼ ਉਠਾਉਂਦਾ ਤਾਂ ਅਸੀਂ ਉਹਨੂੰ ਜਿਹੜਾ ਉਹ ਇਸ ਕੈਟਾਗਰੀ ਵਿੱਚ ਨਹੀਂ ਲਿਆ ਸਕਦੇ ਕਿਉਂਕਿ ਕਟੋ ਕਾਡ ਉਹਦੇ ਇਨਸਾਨ ਭੁੱਲਣ ਹਾਰਾ ਹਰ ਬੰਦਾ ਭੁੱਲਾ ਕਰਦਾ ਤਾਂ ਉਹਦੀ ਵੀ ਭੁੱਲਾ ਪਹਿਲੀ ਭੁੱਲ ਨੂੰ ਆਪਾਂ ਉਹ ਨਹੀਂ ਕਹਿ ਸਕਦੇ ਠੀਕ ਆ ਪਰ ਕਟੋ ਕਾਡ ਨੇ ਭੁੱਲ ਨੂੰ ਬੜਾ ਛੇਤੀ ਰਿਅਲਾਈਜ਼ ਕਰ ਲਿਆ ਮਹਿਸੂਸ ਕਰ ਲਿਆ ਔਰ ਮਹਿਸੂਸ ਕਰਕੇ ਉਹਨੂੰ ਆਪਣੇ ਉਹਨੂੰ ਸੁਧਾਰ ਲਿਆ ਔਰ ਫਿਰ ਉਹਨੇ ਇਹ ਫਰਮ ਸਮਝਿਆ ਕਿ ਮੈਂ ਜਿਹੜਾ ਉਹ ਸੁਚੇਤ ਕਰਨ ਲੋਕਾਂ ਨੂੰ ਕਿਉਂਕਿ ਸੁਚੇਤ ਕਰਨ ਨਾਲ ਉਹਨੂੰ ਜ਼ਰੂਰ ਇਹ ਪੱਕਾ ਕਿ ਉਹਨੂੰ ਜਵਾਬ ਮਿਲੂਗਾ ਉਥੋਂ ਉਦੋਂ ਪਰਮਾਨਵੀ ਹੋਊਗਾ ਉਹਨੂੰ ਕਈ ਤਰ੍ਹਾਂ ਦਾ ਨੁਕਸਾਨ ਦਾ ਸਾਹਮਣਾ ਕਰਨਾ ਪਊਗਾ ਜਿਹੜਾ ਮਾਲਕ ਸੀ ਉਹਦੀ ਨਾਰਾਜ਼ਗੀ ਵੀ ਉਹਨੂੰ ਸਹਿਣੀ ਪਊਗੀ ਬਸ ਕਈ ਆ ਨੁਕਸਾਨੇ ਨੁਕਸਾਨ ਆ ਪਰ ਜੋ ਕੇ ਉਸ ਬੰਦੇ ਨੇ ਇਸ ਪੜਾ ਤੇ ਆ ਕੇ ਆਪਣੀ ਭੁੱਲ ਨੂੰ ਉਹਦੀ ਪੁਲਸੀ ਪਰ ਉਹਨੂੰ ਸੁਧਾਰ ਲਿਆ ਘਟੋ ਘਟ ਉਹਦਾ ਜਿਹੜਾ ਅੰਤਰਾਤਮਾ ਜਾਗ ਪਈ ਆਪਾਂ ਕਹਿ ਸਕਦੇ ਆ ਤਾਂ ਉਹ ਜਿਹੜਾ ਉਹ ਸਜੇਦ ਹੋ ਗਿਆ ਤਾਂ ਉਸ ਉਸ ਆਪਣੀ ਗਲਤੀ ਨੂੰ ਠੀਕ ਕਰਨ ਲਈ ਉਹ ਜਿਹੜਾ ਆਵਾਜ਼ ਉਠਾਉਂਦਾ ਉਹਨੂੰ ਜਗ ਜਾਗਰ ਕਰਦਾ ਤਾਂ ਇਹ ਸਵਾਰਥੀ ਕਹਿ ਸਕਦੇ ਆ ਕਿ ਜਿਹੜਾ ਇਹ ਉਹਦੀ ਆਤਮਿਕ ਜਾਗ ਰੁਗਤਾ ਦਾ ਉਹਦੀ ਇਮਾਨਦਾਰੀ ਦਾ ਇਹ ਚੇਨਾ ਇਹ ਨਿਸ਼ਾਨੀ ਆ ਜੇ ਕਿਉਂਕਿ ਫਿਰ ਆਪਾਂ ਗੱਲ ਕਰੀਏ ਕਿ ਇਹ ਕੰਮ ਕਰਨਾ ਕੋਈ ਸਧਾਰਨ ਮਨੁੱਖ ਦੇ ਵੱਸ ਦੀ ਗੱਲ ਨਹੀਂ ਕਦੇ ਵਾਰ ਐਸਾ ਹੁੰਦਾ ਸੀ ਦੇਖਣ ਨੂੰ ਮਿਲਦਾ ਕਿ ਕਿੰਨੇ ਬੰਦੇ ਜਿਹੜੇ ਆ ਉਹ ਮਹਿਸੂਸ ਕਰਦੇ ਆ ਤਾਂ ਉਹ ਚੁੱਪ ਚੁਪੇ ਦੇ ਚਲੇ ਜਾਂਦੇ ਆ ਇਹਦੇ ਨਾਲ ਕੀ ਆ ਕਿ ਉਹਨਾਂ ਨੂੰ ਕਟੋਕਾ ਜਿਹੜਾ ਵਿਰੋਧ ਆ ਜਾਂ ਹੋਰ ਕਈ ਪੱਖੋਂ ਨੁਕਸਾਨ ਆ ਉਹ ਨੁਕਸਾਨ ਨਹੀਂ ਸਹਿਣਾ ਪੈਂਦਾ ਉਹ ਆਪਣਾ ਜਿਹੜਾ ਉਹ ਆਪਣਾ ਇਹਦੇ ਹਿੱਤ ਦੇਖਦਿਆ ਕਿ ਮੇਰਾ ਭਲਾ ਇਸੇ ਵਿੱਚ ਆ ਕਿ ਮੈਂ ਚੁੱਪ ਰੇ ਕੇ ਨਾਰਾ ਕਰ ਜਾਵਾਂ ਉਹ ਲੰਬੇ ਹੋ ਜਾਂਦਾ ਮੈਂ ਤੂੰ ਵੀ ਕੋਈ ਹੱਦ ਤੱਕ ਆਪਾਂ ਠੀਕ ਕਹਿ ਸਕਦੇ ਹਾਂ ਪਰ ਉਹਦੇ ਨਾਲ ਉਹ ਬੰਦਾ ਕਿਤੇ ਜ਼ਿਆਦਾ ਠੀਕ ਆ ਉਹਨੇ ਇਨਸਾਨੀਅਤ ਦਿਖਾਈ ਆ ਕਿ ਜਿਨੇ ਚੁੱਪ-ਚੁਪੇ ਪਾਸੇ ਹੋਣ ਦੀ ਬਜਾਏ ਦੱਸਿਆ ਕਿ ਇੱਥੇ ਆ ਬੇਵਾਨੀ ਹੋ ਰਹੀ ਆ ਆ ਚੀਜ਼ਾਂ 'ਚ ਮਲਾਵਟ ਹੋ ਰਹੀ ਆ ਜਿਹੜੇ ਕਿ ਇਨਸਾਨੀਅਤ ਦੇ ਲਈ ਬੜੀ ਕਹਾਤਕ ਆ ਚਾਹ ਜੋ ਬੰਮੇ ਜੇ ਕੋਈ ਮੰਨ ਲਓ ਐਸਾ ਕੰਮ ਕਰ ਰਿਹਾ ਜਿਹੜਾ ਕਿ ਇਨਸਾਨੀਅਤ ਦੇ ਲਈ ਜਾਂ ਕਿਸੇ ਦੇਸ਼ ਲਈ ਮਨੁੱਖਤਾ ਲਈ ਕਿਸੇ ਵੀ ਚੀਜ਼ ਲਈ ਜਿਹੜਾ ਹਾਨੀਕਾਰਕ ਆ ਤਾਂ ਜੇਕਰ ਸੂਚਿਤ ਕਰਕੇ ਜਾ ਰਹੇ ਆ ਇਹਦੇ ਕਰਕੇ ਉਹਨੂੰ ਪਾਰੀ ਮੁੱਲ ਵੀ ਤਾਰਨਾ ਪੈ ਰਿਹਾ ਤਾਂ ਉਹ ਜਿਹੜਾ ਆਪਾਂ ਉਹ ਨਹੀਂ ਕਰ ਸਕਦੇ ਕਿ ਉਹ ਜਿਹੜਾ ਬੰਦਾ ਉਹ ਗਲਤੀ ਜੋ ਉਹ ਕਰਤਕਨ ਸੀ ਬਲਕਿ ਉਹਨੇ ਸਹੀ ਅਰਥਾਂ ਵਿੱਚ ਜਾਗਣ ਦਾ ਜਿਹੜਾ ਉਹ ਸਬੂਤ ਪੇਸ਼ ਕੀਤਾ ਨਮੂਨਾ ਪੇਸ਼ ਕੀਤਾ ਜਿਹੜਾ ਕਿ ਉਹਨੇ ਆਪਣੇ ਨਾਲ ਦੂਜਿਆਂ ਨੂੰ ਵੀ ਸੁਜਿਤ ਕਰਕੇ ਉਸ ਬਿਮਾਰੀ ਤੋਂ ਉਸ ਖੋਜ ਡਿਗਣੋਂ ਬਚਾ ਲਿਆ ਘਟੋਗਾ ਲੋਕਾਂ ਨੂੰ ਸੁਜਿਤ ਕਰ ਗਿਆ ਸੁਨੇਹਾ ਦੇ ਗਿਆ ਕਿ ਭਾਈ ਜੋ ਤੁਸੀਂ ਸਮਝ ਰਹੇ ਜੇ ਉਹ ਕੋਈ ਵਿਅਕਤੀ ਤੇ ਲਾ ਲਓ ਉਹ ਮੇ ਕੋ ਧਾਰਮਿਕ ਵਿਅਕਤੀ ਮਾ ਧਾਰਮਿਕ ਵਾਸੀ ਵਿੱਚ ਰਿਹਾ ਮੰਨ ਲਓ ਤਾਂ ਦੱਸ ਦਿੰਦਾ ਭਾਈ ਇਹ ਜਿੰਨਾ ਤੁਸੀਂ ਮਹਾਤਮਾ ਸਮਝਦੇ ਮਹਾਪਖੰਡੀ ਜੇ ਇਹ ਢੋਂਗੀ ਆ ਤਾਂ ਉਹ ਦੂਜਿਆਂ ਨੂੰ ਵੀ ਬਚਾਉਣ ਦਾ ਕਾਰਨ ਬਣ ਜਾਂਦਾ ਹੁਣ ਜਿਹੜਾ ਉਹ ਵਿਅਕਤੀ ਉਹਨਾਂ ਸੁਭਾਅ ਕੋ ਉਹਨੇ ਆਖਣਾ ਕਿ بڑا ਕਿਰਤਕਾਰ ਨਿਕਲੇ ਆਏ ਆ ਇਹ ਆਦੇਸ ਮੈਂ ਪਹਿਲਾਂ ਦੱਸਿਆ ਸੀ ਔਰ ਉਹਦੇ ਕਹਿਣ ਦਾ ਕੋਈ ਅਰਥ ਨਹੀਂ ਜੇਕਰ ਅਸੀਂ ਧਾਰਮਿਕ ਦ੍ਰਿਸ਼ਟੀਕੋਣ ਤੋਂ ਦੇਖਦੇ ਆਂ ਕਿਉਂਕਿ ਅਸੀਂ ਫਿਰ ਮੈਂ ਗੱਲ ਦੁਹਰਾ ਰਿਹਾ ਕਿ ਅਸੀਂ ਜੋ ਕਿ ਗੁਰਬਾਣੀ ਦੇ ਪੱਖ ਤੋਂ ਗੱਲ ਕਰ ਰਹੇ ਆਂ ਕਿ ਸਹੀ ਅਥਮ ਵਿੱਚ ਅਕ੍ਰਿਤ ਕਰਨ ਕੌਣ ਆ ਤਾਂ ਉਸੇ ਪ੍ਰਕਰਨ ਵਿੱਚ ਆਪਾਂ ਜਿਹੜੇ ਇਹਨਾਂ ਜੇ ਤੁਹਾਡੇ ਸਵਾਲਾਂਾਂ ਦੇ ਉੱਤਰ ਦੇਣ ਦੀ ਆਪਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਆਂ ਜੀ ਠੀਕ ਹੈ ਐਵੇਂ ਵਿੱਚ ਮੈਨੂੰ ਇੱਕ ਖਿਆਲ ਆ ਗਿਆ ਜੀ ਕਿ ਇੱਕ ਵਰਡ ਇੰਗਲਿਸ਼ ਵਿੱਚ ਅੱਜਕੱਲ ਜਿਹੜੀ ਕੰਟਰੀ ਵਾਈਜ਼ ਯੂਜ਼ ਕੀਤਾ ਜਾਂਦਾ ਵਿਸਲ ਬਲੂਅਰ ਵਿਸਰ ਬਲੋਅਰ ਹੋਇਆ ਜਿਹੜਾ ਸਿਸਟਮ ਕੋਈ ਵੀ ਸਿਸਟਮ ਚੱਲ ਰਿਹਾ ਉਹਦੇ ਜੀ ਕੀ ਕ腐ਸ਼ਨ ਆ ਰਹੀ ਕੀ ਆ ਹਰ ਇੱਕ ਕੰਟਰੀ ਨੇ ਉਹਨੂੰ ਪ੍ਰੋਟੈਕਟ ਕਰਨ ਦਾ ਵਿਸਰ ਬਲੋਅਰ ਨੂੰ ਪ੍ਰੋਟੈਕਟ ਕਰਨ ਦਾ ਵੀ ਲਾ ਬਣਾਇਆ ਹੋਇਆ ਕਿ ਜਿਹੜਾ ਏਦਾਂ ਦਾ ਕੋਈ ਕੰਮ ਕਰੇ ਜਿਹਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ ਤਾਂ ਉਹਦੇ ਬਾਰੇ ਦੱਸੇ ਤੇ ਉਹਨੂੰ ਸੇਫਟੀ ਕਿੱਦਾਂ ਪ੍ਰੋਵਾਈਡ ਕਰਨੀ ਹੋਰ ਕਿੱਦਾਂ ਪ੍ਰੋਵਾਈਡ ਕਰਨੀ ਹੈਗਾ ਸੋ ਕਾਨੂੰਨ ਦੇ ਵਿੱਚ ਜਿਹੜਾ ਇਹੀ ਦੋ ਪੱਖ ਜਿਹੜੇ ਤੁਸੀਂ ਡਿਸਕਸ ਕੀਤੇ ਉਹਦੇ ਵਿੱਚ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਕੰਟਰੀ ਨੇ ਆਪਣਾ ਕੋਈ ਨਾ ਕੋਈ ਲਾਅ ਬਣਾ ਕੇ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਉਹਨਾਂ ਬਾਰੇ ਬੋਲ ਸਕਦੇ ਆ ਸੁਚੇਤ ਕਰ ਸਕਦੇ ਉਹਨਾਂ ਨੂੰ ਬਚਾਉਣ ਦਾ ਤਰੀਕਾ ਵੀ ਇਹ ਜਾਦ ਕੀਤਾ ਹੋਇਆ ਜਾਂ ਰੱਖਿਆ ਹੋਇਆ ਅਸੀਂ ਉਹ ਅਗਲੇ ਸਵਾਲ ਬਾਰੇ ਚੱਲੋ ਮੈਂ ਇਹਦੇ ਤੋਂ ਤਾਂ ਮੈਂ ਇੱਕ ਦੋ ਸ਼ਬਦ ਕਹਿਣਾ ਚਾਹਾਂਗਾ ਹਾਂ ਜੀ ਕਿ ਠੀਕ ਹੈ ਬਿਲਕੁਲ ਸਿਸਟਮ ਬਣਾਇਆ ਆ ਬਣਿਆ ਬਹੁਤ ਵਧੀਆ ਗੱਲ ਆ ਪਰ ਪ੍ਰੈਕਟੀਕਲੀ ਇਹ ਲਾਗੂ ਕਿਹਨਾਂ ਘੁੰਦਾ ਕਿਉਂਕਿ ਜੇ ਜੇ ਲਾਗੂ ਕਰਨ ਵਾਲੇ ਕਰਪਟ ਹੋਣ ਬਿਲਕੁਲ ਠੀਕ ਹੈ ਉਹ ਰਸੀਂ ਦੇਖਦੇ ਆ ਕਿ ਆਮ ਸਧਾਰਨ ਬੰਦਾ ਕਰ ਵੀ ਨਹੀਂ ਸਕਦਾ ਜੇ ਅਸੀਂ ਜਿਹੜਾ ਅਸੀਂ ਜਿਹੜਾ ਇੰਡੀਆ ਦਾ ਕਰ ਲਈਏ ਜਿਵੇਂ ਕੋਈ ਹੋਰ ਕਿੰਗ ਕੰਟਰੀ ਹੈਗੀ ਆ ਕਿ ਜਿੱਥੇ ਲਾਅ ਮੇਕਰ ਜਿਹੜੇ ਆ ਉਹ ਖੁਦ ਕਰਪਟ ਆ ਜਿਹਨਾਂ ਲੋਕਾਂ ਦੇ ਅੱਧ ਪਾਵਰ ਆ ਉਹ ਖੁਦ ਬੇਈਮਾਨ ਆ ਉਹ ਖੁਦ ਉਹਨਾਂ ਦੇ ਹੰਦਾ ਸ਼ਰੀਪੇ ਪਿੱਛੇ ਖੜੇ ਆ ਉਹ ਉਹਨਾਂ ਨੂੰ ਪ੍ਰੋਟੈਕਟ ਕਰਦੇ ਆ ਹਾਂ ਲਾਗੂ ਹੁੰਦਾ ਉਹਨਾਂ ਦੇ ਜਿਹੜਾ ਬੰਦਾ ਗਰੀਬ ਬੰਦਾ ਜਿਹੜਾ ਕਮਜ਼ੋਰ ਬੰਦਾ ਜਿਹਨਾਂ ਵਿੱਚ ਉਹਨਾਂ ਦੀ ਹਿੱਸੇਦਾਰੀ ਆ ਉੱਥੇ ਉਹਨਾਂ ਕੀ ਪ੍ਰੋਟੈਕਟ ਕਰਨਾ ਪ੍ਰੋਟੈਕਟ ਕਰਨਾ ਫਿਰ ਇਸ ਤੋਂ ਇਲਾਵਾ ਦੇਖੋ ਤੁਸੀਂ ਜੇ ਤੇ ਚਲੋ ਸਰਕਾਰੀ ਦਲਵਾਰੇ ਦੀ ਗੱਲ ਆ ਤੁਸੀਂ ਇਹ ਗੱਲ ਆਪਣੇ ਪਰਿਵਾਰ ਵਿੱਚ ਧਾਰਮਿਕ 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 ਧਾਰਮ ਤੁਸੀਂ ਜੇਕਰ ਉਹਨਾਂ ਦੀ ਸਚਾਈ ਨੂੰ ਜਾਗਜ਼ਾਰ ਕਰਦੇ ਹੋ ਤਾਂ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਕਠਿਨਾਈਆਂ ਆਉਂਦੀਆਂ ਇਵਨ ਚੋਂ ਕਿ ਉਹਨਾਂ ਲੋਕਾਂ ਦੇ ਹੱਥ ਪਾਵਰ ਹੁੰਦੀ ਆ ਆਮ ਲੋਕੀ ਜਿਹੜੇ ਆ ਉਹਨਾਂ ਦੀ ਗੱਲ ਸੁਣ ਕੇ ਰਾਜ਼ੀ ਆ ਤਰਜੀਹ ਦਿੰਦੇ ਆ ਇਸ ਲਈ ਕਿਵੇਂ ਜਿਹੜਾ ਆਵਾਜ਼ ਉਠਾਉਣ ਵਾਲਾ ਉਹਦੀ ਆਵਾਜ਼ ਨਹੀਂ ਕੁਚਲੀ ਜਾਂਦੀ ਬਲਕਿ ਉਹ ਬੰਦੇ ਨੂੰ ਕੁਚਲ ਕੇ ਰੱਖ ਦਿੱਤਾ ਜਾਂਦਾ ਮੈਂ ਹੀ ਕਹਿਣ ਲੱਗਾ ਇਸ ਕਰਕੇ ਰੂਪ ਵਿੱਚ ਲਾਭ ਬਣੇ ਵੀ ਹੋਏ ਆ ਪਰ ਉਹ ਉਹਨਾਂ ਨੂੰ ਅੰਮ੍ਰਿਤ ਰੂਪ ਵਿੱਚ ਉਹਨਾਂ ਨੂੰ ਕਿੰਨੇ ਕੁ ਲਾਗੂ ਹੋ ਰਹੇ ਆ ਜਾ ਲਾਗੂ ਕਰਾਉਣ ਵਾਲੇ ਜਿਹੜੇ ਆ ਪਿਛਲੇ ਕਹਿੰਦੇ ਜਿਹੜੀ ਜਿਹੜਾ ਜਾਲ ਆ ਜਾਲ ਵਿੱਚ ਛੋਟੀਆਂ ਮੱਸੀਆਂ ਫਸ ਜਾਂਦੀਆਂ ਮਗਰ ਬੱਚ ਜਾਲ ਵਿੱਚ ਨਹੀਂ ਫਸਦਾ ਤਾਂ ਇਹ ਆਲੇ ਨਾ ਕਾਨੂੰਨਾਂ ਰਾਜੜੇ ਕੋਈ ਬੰਦੇ ਜਿਹੜੇ ਜਿਹੜੇ ਪਾਵਰਫੁੱਲ ਆ ਉਹਦੇ ਬੜੇ ਅਸਾਨ ਬਚ ਕੇ ਨਿਕਲ ਜਾਂਦੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਠੀਕ ਤੇ ਇਸ ਕਰਕੇ ਜਿਹੜੇ ਕੇਵਲ ਜਿਹੜੇ ਜਿਨ੍ਹਾਂ ਨੇ ਸਜ਼ਾ ਸਜਾਣੀ ਹੁੰਦੀ ਆ ਸੁਣਾਣੀ ਹੁੰਦੀ ਆ ਕਿ ਵੀ ਉਹ ਖੁਦ ਉਹਨਾਂ ਲੋਕਾਂ ਨਾਲ ਉਹਨਾਂ ਦਾ ਹੱਥ ਨਾਲ ਲੱਗ ਕੇ ਤੁਰਨ ਵਾਲੇ ਹੁੰਦੇ ਆ ਤੋ ਐਸੇ ਹੱਦ ਵੀ ਜਿਹੜੇ ਆ ਉਹ ਬੜਾ ਜ਼ੋਗੋਂ ਭਰਿਆ ਕੰਮ ਆ ਕਿ ਇਸ ਲਈ ਅਸੀਂ ਵਾਰ-ਵਾਰ ਇਸ ਗੱਲ ਉਤੇ ਜ਼ੋਰ ਦੇ ਰਹੇ ਆ ਕਿ ਜਿਹੜੀ ਰੱਬ ਦੀ ਜਿਹੜੀ ਤ੍ਰਿਤਿਕਤਦਾ ਉਹ ਬਹੁਤ ਮਹਤਵਪੂਰਨਾ ਧਾਰਮਿਕ ਦੁਨੀਆ ਵਿੱਚ ਜਿਹੜਾ ਅਗੇਤ ਕੰਜਲਾ ਉਹ ਬੰਦੇ ਜਾਂ ਐਸੀਆਂ ਸੋਸਾਇਟੀਆਂ ਸੰਸਥਾ ਉਹਨਾਂ ਦਾ ਕੋਈ ਮੁੱਲ ਨਹੀਂ ਆ ਦੁਨਿਆਵੀ ਬਕੂ ਜ਼ਰੂਰ ਬੜਾ ਮੁੱਲਬਾਨ ਆ ਮਹਤਵਪੂਰਨਾ ਪਰ ਐਸੇ ਮਨੁੱਖਾਂ ਦੀ ਬੜੀ ਜਹਿਜਾ ਕਰ ਵੀ ਆ ਤੋ ਇਸ ਲਈ ਜਿਹੜਾ ਇਹ ਪੱਕੀ ਧਿਆਨ ਵੀ ਰੱਖਣ ਦੀ ਲੋੜ ਆ ਜੀ ਤੁਸੀਂ ਅਗਲਾ ਸਵਾਲ ਚੱਲੋ ਜੀ ਹਾਂਜੀ ਅਗਲਾ ਸਵਾਲ ਅਗਲਾ on the back expose ਅਸੀਂ ਦੋਸਤੀ ਹੈ ਸਾਡੀ ਕਿਸੇ ਨਾਲ ਉਹਦੇ ਨਾਲ ਕੁਝ ਵਿਗੜ ਵਿਗਾੜ ਪੈ ਜਾਂਦਾ ਉਹਦੇ ਨੇਚਰਲੀ ਜਦੋਂ ਦੋਸਤ ਹੁੰਦੇ ਆ ਗੁਣ ਗੁਣ ਸਭ ਕੁਝ ਜਾਣਦੇ ਹੁੰਦੇ ਆ ਉਹ ਜਿਹੜਾ ਫਿਰ ਉਹਨਾਂ ਵਿੱਚ ਦੁਸ਼ਮਣੀ ਹੋ ਜਾਏ ਤਾਂ ਉਹਦੇ ਬਾਰੇ ਬਾਅਦ ਆ ਕੇ ਗੱਲਾਂ ਕਰਨੀਆਂ ਜਾਂ ਕੋਈ ਕਰਨੀਆਂ ਕੀ ਇਹ ਅਕ੍ਰਿਤ ਕਰਨ ਹੋਏਗਾ ਆ ਦੇਖੋ ਜਿਹੜਾ ਇਹ ਇਹਦੇ ਚ ਪੂਰੀ ਤਰ੍ਹਾਂ ਇਹ ਕਿਤ ਕਰਨ ਸ਼ਬਦ ਦੀ ਸਮੂਲਤ ਨਹੀਂ ਕਰ ਸਕਦੇ ਅੱਛਾ ਐਸੇ ਜਿਹੜੇ ਇਨਸਾਨ ਨੂੰ ਮੌਕਾ ਪ੍ਰਸਤਾਵ ਸਵਾਰਥੀ ਹੱਦ ਦਰਜੇ ਤੇ ਓਕੇ ਕਿਉਂਕਿ ਜਿੰਨਾ ਚਿਰ ਉਹਨਾਂ ਨਾਲ ਮਿਲੇ ਸੀ ਉਹ ਹੱਥ ਨਾਲ ਹੱਥ ਮਿਲਾ ਕੇ ਮੋਢੇ ਨਾਲ ਮੋਢਾ ਢਾ ਕੇ ਉਹ ਇਸ ਕੰਮ ਵਿੱਚ ਜਿਹੜੇ ਆ ਉਹ ਤੁਰੇ ਹੋਏ ਸੀ ਵਿਜਦੇ ਸੀ ਕਰ ਰਹੇ ਸੀ ਉਹ ਬਕਾਇਦਾ ਉਹਨਾਂ ਨਾਲ ਭਾਗੀਦਾਰ ਸੀਗੇ ਪਰ ਜਦੋਂ ਹੁਣ ਜਿਹੜੇ ਆ ਉਹ ਅਲੱਗ ਹੋ ਗਏ ਤਾਂ ਉਹ ਕੋਈ ਸੇਵਾ ਨਹੀਂ ਕਰ ਰਹੇ ਆ ਉਹ ਰੱਬ ਰੱਦੀ ਕੋਈ ਵਫਾਦਾਰੀ ਨਹੀਂ ਪੇਸ਼ ਕਰ ਰਹੇ ਆ ਬਲਕਿ ਉਹ ਆਪਣੀ ਜਿਹੜੀ ਕਿੜਾ ਜੋ ਦੁਸ਼ਮਣੀ ਆ ਉਹ ਉਹਨੂੰ ਜ਼ਾਹਰ ਕਰ ਰਹੇ ਆ ਤੇ ਇਸ ਲਈ ਐਸੇ ਦੇ ਇਨਸਾਨ ਆ ਉਹਨਾਂ ਦਾ ਧਰਮ ਦੀਆਂ ਕਦਰੋਂ ਕੀਮਤਾਂ ਨਾਲ ਆਪਾਂ ਕਹਿ ਸਕਦੇ ਆ ਕੋਈ ਸਬੰਧ ਨਹੀਂ ਉਹਨਾਂ ਮੋਕਾਂ ਜਿੰਨਾ ਵੀ ਜਿੱਥੇ ਸੁਵਾਰਥ ਉਹਨਾਂ ਦਾ ਜਿਹੜਾ ਉਹਨਾਂ ਨੂੰ ਪੂਰਤੀ ਹੁੰਦੀ ਆ ਉਹ ਉਹਦੇ ਨਾਲ ਜਾ ਕੇ ਹਸਨਾ ਹਸਮਾ ਲੈਂਦੇ ਆ ਜਿੱਥੇ ਦੇਖਦੇ ਆ ਕਿ ਨਹੀਂ ਹੁਣ ਮੇਰੇ ਹਿੱਤ ਟਕਰਾਰੇ ਆ ਉਥੇ ਉਹ ਅਲੱਗ ਹੋ ਜਾਂਦੇ ਆ ਚੋਣ ਲੈਂਦੇ ਆ ਤੇ ਇਸ ਲਈ ਐਸੇ ਮਨੁੱਖਾਂ ਦੀ ਜਿਹੜੀ ਆ ਉਹ ਜਿਹੜੇ ਆ ਇਸ ਕਿਸਮ ਦੇ ਮਨੁੱਖਾਂ ਦੀ ਇਸ ਕੈਟਾਗਰੀ ਵਿੱਚ ਸ਼੍ਰੇਣੀ ਵਿੱਚ ਉਹਨਾਂ ਦੀ ਕੋਈ ਹੈਸੀਅਤ ਨਹੀਂ ਬਲਕਿ ਉਹ ਮਨੁੱਖ ਹੱਦ ਦਰਜੇ ਦੇ ਸਵਾਰਥੀ ਆ ਨੀਜਗਾ ਸਕਦੇ ਆ ਮੌਕਾ ਪ੍ਰਸ ਕਹਿ ਸਕਦੇ ਆ ਕਿ ਜਿਨ੍ਹਾਂ ਨੂੰ ਆਪਣੀ ਗਰਜ਼ ਆ ਨਿੱਜੀ ਗਰਜ਼ ਲਈ ਉਹ ਕੁਝ ਵੀ ਕਰ ਸਕਦੇ ਆ ਇਸ ਲਈ ਨਿੱਜੀ ਗਰਜ਼ ਹੀ ਸੀ ਕਿ ਉਹ ਉਹਦੇ ਪਹਿਲਾਂ ਪਰਦਾ ਪਾ ਰਹੇ ਸੀਗੇ ਬਲਕਿ ਜੇਕਰ ਕੋਈ ਗੱਲ ਕਰਦਾ ਵੀ ਸੀਗਾ ਤਾਂ ਉਹਦਾ ਮੂੰਹ ਬੰਦ ਕਰ ਦਿੰਦੇ ਸੀਗੇ ਆਵਾਜ਼ ਦੂਜੇ ਦੀ ਦਬਾ ਦਿੰਦੇ ਸੀਗੇ ਕੁਚਲਣ ਵਿੱਚ ਜਿਹੜਾ ਉਹ ਖੁਦ ਨਾਲ ਉਹਦਾ ਹੀ ਮਦਦਗਾਰ ਸੀਗੇ ਪਰ ਜੋ ਕਿ ਹੁਣ ਆਪਣੇ ਹਿੱਤ ਟਕਰਾ ਗਏ ਆ ਇਸ ਲਈ ਐਸੇ ਇਨਸਾਨ ਜਿਹੜੇ ਆ ਉਹ ਇਸ ਲਈ ਗੁਰਬਾਣੀ ਦੇ ਪਾਵਨ ਫਰਮਾਨਾ ਕਿ ਲੋਭੀ ਕਾ ਬਿਸਾ ਨਾ ਕੀਤੇ ਜੇ ਕਾ 파ਰਵਸਾਇ ਅੰਧ ਕਾਂ ਤਿੱਥੈ ਤੂਆ ਜਿੱਥੈ ਹੱਥ ਨਾ ਪਾਏ ਕਿ ਲੋਭੀ ਇਨਸਾਨ ਜਿਹੜਾ ਐ ਅਸੀਂ ਲੋਭੀ ਮਨੁੱਖ ਕਹ ਸਕਦੇ ਆ ਕਿ ਜਿਹੜਾ ਜਿਨ੍ਹਾਂ ਦਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਔਰ ਇਹ ਕਿਸੇ ਇੱਕ ਧਰਮ ਦੇ ਪਰੋਕਰਾਂ ਦੀ ਗੱਲ ਨਹੀਂ ਇਹ ਲੋਭੀ ਕੋਈ ਵੀ ਇਨਸਾਨ ਹੋ ਸਕਦਾ ਲੇਬਲ ਪਾਓ ਕੋਈ ਵੀ ਲਾ ਲਵੇ ਲੇਬਲ ਮਹਤਵਪੂਰਨ ਨਹੀਂ ਇੱਥੇ ਉਸ ਇਨਸਾਨ ਦਾ ਜੋ ਕਿਹੜਾ ਧਰਮ ਆ ਈਮਾਨ ਆ ਉਹ ਆਪਣਾ ਸਵਾਰਥ ਆ ਉਹ ਸਵਾਰਥ ਲਈ ਜਿਹੜਾ ਕੁਝ ਵੀ ਕਰ ਸਕਦਾ ਤੁਸੀਂ ਐਸੀ ਮਨੁੱਖਾਂ ਦੀ ਕੋਈ ਜਿਹੜੀ ਇਸ ਇਸ ਕੈਟਾਗਰੀ ਵਿੱਚ ਉਹਨਾਂ ਦਾ ਕੋਈ ਸਥਾਨ ਨਹੀਂ ਉਹ ਗਿੱਧ ਗਾਨਗੇ ਉਹ ਬਾਹ ਜਿਹੜੇ ਨੀਜ ਦਰਜੇ ਦੇ ਕਿਹਾ ਜਾ ਸਕਦੇ ਆ ਔਰ ਉਹਨਾਂ ਦਾ ਕੇਵਲ ਆਪਣਾ ਸਵਾਰਥ ਹੀ ਜਿਹੜਾ ਉਹ ਸਵਾਰਥ ਹੀ ਜਿਹੜਾ ਇਸ ਰੂਪ ਵਿੱਚ ਉਗੜ ਕੇ ਸਾਹਮਣੇ ਆਉਂਦਾ ਜੀ ਐਸਏ ਵਿੱਚ ਕੋਰ ਕਾਟੇਗਰੀ ਛੋਟੀ ਜੀ ਮੈਂ ਨਾਲ ਐਡ ਕਰਨਾ ਚਾਹਨਾ ਜੀ ਕਿ ਜਿਹੜੇ ਬੰਦੇ ਕਈ ਵਾਰੀ ਪਲਾਂਟ ਕੀਤੇ ਜਾਂਦੇ ਆ ਦੂਜੀਆਂ ਆਰਗੇਨਾਈਜੇਸ਼ਨਾਂ ਵਿੱਚ ਉਹਦੇ ਤੋਂ ਕ੍ਰਿਤਕਾਣਾ ਕੀ ਹਮਮ ਪਰ ਉਹ ਉਸ ਆਰਗੇਨਾਈਜੇਸ਼ਨੇ ਜਾ ਕੇ ਕਪੜੇ ਆਪ ਨੂੰ ਵਫਾਦਾਰ ਸ਼ੋ ਕਰਦੇ ਆ ਤਾਂ ਕਿ ਉਹ ਤੋਂ ਇਨਫੋਰਮੇਸ਼ਨ ਸਾਰੀ ਜਿਹਨੂੰ ਸਪਾਈਸ ਕਹਿੰਦੇ ਆ ਸਪਾਈਸ ਇਹਦੀ ਜਰੂਰਤ ਹੈ ਕਿ ਮੁਲਕਾਂ ਦੇ ਸਪਾਈਸ ਹੋਣ ਆਰਗੇਨਾਈਜੇਸ਼ਨਲ ਵਿੱਚ ਵੀ ਹੋ ਸਕਦੇ ਆ ਉਹਨਾਂ ਦਾ ਡਾਟਾ ਲੈ ਕੇ ਉਹਨਾਂ ਨੂੰ ਯੂਜ਼ ਕੀਤਾ ਕਰਨਾ ਉਹਨਾਂ ਦਾ ਮੈਥਡਸ ਲੈ ਕੇ ਕੀਤਾ ਕਰਨਾ ਉਹਨੇ ਉਹ ਪਹਿਲਾਂ ਹੀ ਜਾਂਦੇ ਆ ਆਈਡੀਆ ਉਹਨਾਂ ਦੇ ਦਿਮਾਗ 'ਚ ਹੀ ਹੁੰਦਾ ਕਿ ਅਸੀਂ ਉੱਥੇ ਕਿਸੇ ਤਰੀਕੇ ਨਾਲ ਪਹੁੰਚ ਕੇ ਕਰਨਾ ਸੋ ਐਵੇਂ ਜੋ ਬੰਦੇ ਨੂੰ ਕੀ ਕਹੋਗੇ ਤੁਸੀਂ ਨਹੀਂ ਜੋ ਕਿ ਬੜਾ ਜਿਹੜਾ ਜਨਰਲ ਬੜਾ ਕੋਸ ਜਿਹੜਾ ਬੜਾ ਜਿਹੜਾ ਖੇਤਰ ਦਾ ਜਣਾ ਬੜਾ ਵਿਸ਼ਾਲ ਆ ਇਹ ਉਹ ਜਿਹੜਾ ਤਿਆਰ ਕਰਨ ਦੀ ਲੋੜ ਆ ਕਿ ਕਿਸ ਪੱਖੋਂ ਹੋਰ ਕਿਹੜੇ ਖੇਤਰ ਦੀ ਗੱਲ ਹੋ ਰਹੀ ਹੈ ਜੇ ਅਸੀਂ ਆਮ ਕੁੱਲ ਮਿਲਾ ਕੇ ਦੇਖੀਏ ਜਿਹੜਾ ਕਿ ਅਸੀਂ ਜੋ ਗੁਰਬਾਣੀ ਦੇ ਜਿਹੜੇ ਸੰਦਰਭ ਪ੍ਰਸੰਗ ਵਿੱਚ ਗੱਲ ਕਰ ਰਹੇ ਆ ਉਹਦੇ ਨੂੰ ਦੇਖੀਏ ਕੇਵਲ ਆ ਠੀਕ ਆ ਕਿ ਅਗਲਾ ਡਿਊਟੀ ਬਸ ਕਰ ਰਹੇ ਆ ਪਰ ਇਨਸਾਨੀਅਤ ਨਾਲ ਦੀ ਕੋਈ ਚੀਜ਼ ਹੁੰਦੀ ਆ ਫਿਰ ਗੱਲ ਉੱਥੇ ਆ ਜਾਂਦੀ ਆ ਕਿ ਜੇਕਰ ਤੁਸੀਂ ਦੇਖਦੇ ਹੋ ਕਿ ਜਿਹੜੇ ਬੰਦੇ ਤੁਹਾਨੂੰ ਜਸੂਸੀ ਕਰਨ ਲਈ ਭੇਜਿਆ ਹੋਇਆ ਉਹ ਤੇ ਇੱਕ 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 ਵਕ ਦੀ ਗੱਲ ਆ ਕਿ ਉਹ ਵਧੀਆ ਇਨਸਾਨ ਆ ਵਧੀਆ ਕਰ ਰਿਹਾ ਤੁਸੀਂ ਨੈਗੇਟਿਵ ਸੋਚ ਨਹੀਂ ਰੱਖੋਗੇ ਤੁਸੀਂ ਉਸ ਬੰਦੇ ਦੀ ਸਲਾਹਤਾ ਕਰੋਗੇ ਹਾਂ ਜਿਹੜਾ ਮਾਲਾ ਕਰ ਰਿਹਾ ਉਹ ਕੋਈ ਵੀ ਕਰ ਰਿਹਾ ਮੇਰਾ ਮਿੱਤਰ ਕਰ ਰਿਹਾ ਤੇ ਉਹ ਉਹ ਜਿਹੜਾ ਉਹ ਦਸਣਾ ਬਣ ਆ ਉਹਦੇ ਸਵਾਲ ਨਹੀਂਗਾ ਤੇ ਜੇਕਰ ਬੰਦਾ ਜਿਹੜਾ ਇਹ ਦੇਖ ਰਿਹਾ ਕਿ ਮੈਨੂੰ ਜਿਹੜਾ ਪੈਸਾ ਮਿਲਿਆ ਮੈਂ ਕੋਈ ਐਸੀ ਗੱਲ ਲੱਭਣੀ ਨਹੀਂ ਲਗਤਾ ਮੈਂ ਪੇਸ਼ ਕਰਨੀ ਆ ਤਾਂ ਜਿਹੜਾ ਉਹਨੂੰ ਅਸੀਂ ਅਕਿਰਤ ਕਹਾਣੀ ਆਖ ਸਕਦੇ ਆ ਉਹ ਵੀ ਜਿਹੜਾ ਆਪਣੇ ਹਿੱਤ ਲਈ ਜਿਹੜਾ ਉਹ ਜੂਝ ਰਿਹਾ ਇਹਦੇ ਵਿੱਚ ਕੋਈ ਦੇ ਰੱਬ ਰੱਤੇ ਕੋਈ ਸ਼ਰਧਾ ਭਾਵਨਾ ਉਹਦਾ ਕੋਈ ਮੁੱਲ ਨਹੀਂਗਾ ਜਿਹਦਾ ਮਹਤਵਪੂਰਨ ਉਹਦੇ ਲਈ ਉਹ ਆਪਣੀ ਨੌਕਰੀ ਆ ਚਾਰ ਛਿਲੜਾ ਜਿਹਦੇ ਲਈ ਕੈਮਰਾ ਉਹ ਚੰਗੇ ਪੱਕ ਦੇ ਕੇ ਵੀ ਅੰਡਿਟ ਕਰ ਦਿੰਦਾ ਜੇਕਰ ਕੋਈ ਆਦਮੀ ਉਦਾਹਰਣ ਵਜੋਂ ਮੰਨ ਲਓ ਕਿ ਦੋ ਦੋ ਤਰ੍ਹਾਂ ਦੀਆਂ ਜਿਹੜੇ ਇੱਕ ਤੇ ਜਿਹੜੇ ਆ ਕਰਪਟਾ ਉਹ ਦੂਜੀ ਸਹੀ ਕੇ ਤੇਰਾ ਦੋਵੇਂ ਪਾਸੇ ਨੂੰ ਲੜਾਈ ਤੱਕ ਨੁਬਤ ਪਹੁੰਚ ਗਈ ਆ ਤਾਂ ਹੀ ਭੇਜਿਆ ਜਾਂਦਾ ਕਿ ਬੰਦੇ ਨੂੰ ਤੂੰ ਜਾ ਕੇ ਸੂ ਲੈ ਆ ਉਹ ਦੂਜੇ ਜਿਹੜੇ ਬੰਦੇ ਉਹ ਪਲਾਨ ਕਰ ਰਹੇ ਆ ਕਿ ਅਸੀਂ ਇਹ ਜਿਹੜੇ ਕਰਪਟ ਬੰਦੇ ਆ ਇਹਨਾਂ ਨੂੰ ਅਸੀਂ ਕਿਵੇਂ ਰੋਕ ਸਕਦੇ ਆ ਇਹਨਾਂ ਦੀ ਜਿਹੜੀ ਚਾਲ ਆ ਉਹ ਅਸਲ ਕਿਵੇਂ ਮਨਾ ਸਕਦੇ ਆ ਜੇ ਸੱਚਮੁੱਚ ਉਹ ਰੱਬ ਪ੍ਰਤੀ ਕਰਤਿਆਗਾ ਤਾਂ ਉਹ ਦੇਖੋਗਾ ਵੀ ਇਹ ਜਿਹੜੇ ਬੰਦੇ ਨਾਲ ਮੈਂ ਸਾਥ ਦੇ ਰਹੇ ਆ ਉਹ ਤਾਂ ਬੇਮਾਨ ਬੰਦੇ ਆ ਉਹ ਤਾਂ ਮਾਘੇ ਗੁਜ਼ਰੇ ਆ ਉਹ ਸਵਾਰਥੀ ਅਧਰਜ ਦੇ ਨੀਚਾ ਤਾਂ ਜੇਕਰ ਇਹ ਬੰਦੇ ਇਹਦਾ ਇਨਸਾਨੀਕਰਨ ਕਰ ਰਹੇ ਆ ਇਹ ਸੱਚਮੇ ਧਰਮ ਦੇ ਪੱਖ ਵਿੱਚ ਆ ਤਾਂ ਉਹਦਾ ਨਹੀਂ ਬੜਗੇ ਉਹਨਾਂ ਦਾ ਸਾਥ ਦੇਊਗਾ ਉਹਨਾਂ ਦੇ ਪ੍ਰਤੀ ਉਹ ਸਦਾ ਅਕ੍ਰਿਤ ਕਰਨ ਹੋਊਗਾ ਪਰ ਉਹ ਰੱਬ ਰੱਤੀ ਜਿਹੜਾ ਉਹ ਅਕ੍ਰਿਤ ਕਰਨ ਨਹੀਂ ਆਖਿਆ ਜਾਊਗਾ ਆ ਲੋਕੀ ਜੋ ਮਰੀ ਸੋਚਣ ਤੁਹਾਡੇ ਮਰਜ਼ ਜਥੇ ਬੰਦੇ ਜੋ ਮਰਜ਼ੀ ਸੋਚਣ ਪਰ ਰੱਬ ਰੱਤੀ ਜਿਹੜਾ ਉਹ ਬੰਦਾ ਜਿਹੜਾ ਉਹ ਸਹੀ ਰਥਾਂ ਵਿੱਚ ਉਹ ਇਨਸਾਨ ਗਿਣਿਆ ਜਾਊਗਾ ਇਲੀ ਨਰਭਰ ਕਰਦਾ ਕਿ ਜਿਹੜਾ ਇਨਸਾਨ ਕਿਸ ਪ੍ਰਸਥਿਤੀ ਵਿੱਚ ਔਰ ਕਿਸ ਵੈਲਿਊ ਨੂੰ ਉਹ ਧਿਆਨ ਵੀ ਰੱਖ ਕੇ ਕੋਈ ਕਦਮ ਪੁੱਟ ਰਿਆ ਇਥੇ ਜਿਹੜੇ ਆਮ ਆਬਾਦਾਂ ਦਾ ਇਥੇ ਆਪਾਂ ਜੇ ਠੀਕਾ ਕਿ ਜਿਹੜਾ ਆਮ ਸਾਡਾ ਦੁਨੀਆਦਾਰੀ ਆਬਾਦਾਂ ਦਾ ਉਹਦੇ ਬਖਰੇ ਪੈਮਾਨੇ ਆ ਉਹ ਆਪਣੇ ਪੈਮਾਨੇ ਉਹਦੇ ਪਰਕਤ ਦਾ ਪਰ ਅਸੀਂ ਜੋ ਗਿਆਮ ਜਿਹੜੇ ਦੁਨੀਆਦਾਰੀ ਦੇ ਮਨੁੱਖ ਦੇ ਦੂਜੇ ਸ਼ਬਦਾਂ ਚ ਮਨੁੱਖ ਦੇ ਪੈਮਾਨੇ ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ ਅਸੀਂ ਉਸ ਪੈਮਾਨੇ ਦੀ ਗੱਲ ਕਰ ਰਹੇ ਹਾਂ ਕਿ ਜੇ ਯੂਨੀਵਰਸਲ ਆ ਕਿ ਜਿਹੜਾ ਕਿਸੇ ਧਰਮ ਦੇ ਵਿੱਚ ਜਾਂ ਕਿਸੇ ਦੇਸ਼ ਦੇ ਵਿੱਚ ਜਾਂ ਕੌਮ ਜਾਤ ਇਨਾ ਤੱਕ ਸੀਮਿਤ ਨਹੀਂ ਬਲਕਿ ਉਹ ਸਰਵ ਵਿਆਪੀ ਵਿਸ਼ਵ ਵਿਆਪੀ ਜਿਹੜਾ ਉਹ ਰੱਬ ਦਾ ਸਿਧਾਂਤ ਕਹਿ ਸਕਦੇ ਆ ਆਪਾਂ ਜਿਹੜਾ ਸਾਰਿਆਂ ਉਤੇ ਇੱਕਸਾਰ ਲਾਗੂ ਹੁੰਦਾ ਜਿਹੜਾ ਕਿਸੇ ਨਾਲ ਵਿਤਕਰਾਨੀ ਕਰਦਾ ਜਿਹੜਾ ਕੇਵਲ ਜਿਹੜੀ ਇਨਸਾਨੀਅਤ ਆ ਮਨੁੱਖਤਾ ਉਹ ਉਹਦੇ ਲਈ ਜਿਹੜਾ ਉਹਨੂੰ ਸਮਰਪਣ ਆ ਇਸ ਲਈ ਜਿਹੜਾ ਇਹ ਆਮ ਜਿਹੜੇ ਜੋ ਮਨੁੱਖ ਦੇ ਬਣਾਏ ਨਿਯਮ ਆ ਜੋ ਕਾਇਦੇ ਕਾਨੂੰਨ ਆ ਜੋ ਨੈਤਿਕ ਜਿਹੜੇ ਉਹਨਾਂ ਦੇ ਨਿਯਮ ਆ ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ ਅਸੀਂ ਸਪੱਸ਼ਟ ਕਰ ਦਈਏ ਕਿ ਉਹਨਾਂ ਅਨੁਸਾਰ ਉਹ ਕਹਿ ਸਕਦੇ ਆ ਉਹ ਕਿਹਾ ਜਾਂਦਾ ਪਰ ਅਸੀਂ ਜਿਹੜਾ ਉਸ ਦੀ ਗੱਲ ਕਰ ਰਹੇ ਜਿੱਥੇ ਗੁਰਬਾਣੀ ਸਾਨੂੰ ਸਹੀ ਰਥਾਂ 'ਤੇ ਪਹੁੰਚਾਉਂਦੀ ਆ ਕਿਉਂਕਿ ਗੁਰਬਾਣੀ ਸਾਨੂੰ ਜਿਹੜੀ ਆ ਉਹ ਸੱਚੀ ਸੁੱਚੀ ਇਨਸਾਨੀਅਤ ਪ੍ਰਦਾਨ ਕਰਦੀ ਆ ਜਿਹੜੇ ਕਿ ਮਨੁੱਖ ਦੇ ਬਣਾਏ ਹੋਏ ਨਿਜਮ ਆ ਜਿਹੜੇ ਕਿ ਪੂਰਨ ਨਹੀਂਗੇ ਅਪੂਰਨ ਪੱਖਪਾਤ ਵਾਲੇ ਆ ਅਧੂਰੇ ਆ ਔਰ ਕਈ ਪਕੂ ਅਗਿਆਨਤਾ ਨਾਲ ਵੀ ਭਰਪੂਰ ਆ ਜਿਹੜੇ ਕਿ ਸੱਚ ਦੇ ਰਾਹ ਵਿੱਚ ਰੁਕਾਵਟ ਵੀ ਬਣਦੇ ਆ ਅਸੀਂ ਉਹਨਾਂ ਦੀ ਚਰਚਾ ਨਹੀਂ ਕਰ ਰਹੇ ਅਸੀਂ ਤਾਂ ਗੁਰਮਾਣੀ ਦੇ ਪੰਮਾਨੇ ਦੀ ਗੱਲ ਕਰ ਰਹੇ ਹਾਂ ਜੀ ਮੈਂ ਉਹਨਾਂ ਤੇ ਦੋ ਸਵਾਲ ਕੋਈ ਟਾਈਮ ਥੋੜਾ ਰਹਿ ਗਿਆ ਸਾਡੇ ਕੋਲ ਜੀ ਜੀ ਦੋ ਸਵਾਲ ਬਖ ਇਕੱਠੇ ਹੀ ਕਰਨ ਲੱਗਾ ਹਾਂ ਇੱਕ ਹੈ ਕਿ ਸਪੋਜ਼ ਕਰੋ ਕੋਈ ਬੰਦਾ ਬੇਈਮਾਨੀ ਨਾਲ ਪੈਸੇ ਕਮਾਉਂਦਾ ਉਹ ਆਪਣੇ ਘਰ ਵਿੱਚ ਲੈ ਕੇ ਜਾਂਦਾ ਤੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਕੋਪਰਿਸਦਾਰ ਪਾਲਦਾ ਮਤਲਬ ਜਿੱਦਾਂ ਨੌਲ ਬੰਦਾ ਕੀ ਉਹ ਜਿਹੜੇ ਬੱਚੇ ਜਾਂ ਉਹ ਹੈ ਉਹ ਉਹਦੇ ਭਾਗੀਦਾਰ ਹੈ ਅਤੇ ਉਲਟ ਸਵਾਲ ਹੈ ਕਈ ਵਾਰੀ ਅਸੀਂ ਸਪੈਸ਼ਲੀਆਂ ਨੂੰ ਮੈਂ ਗੁਰਦੁਆਰਾ ਦੀ ਰਿਲੀਜੀਅਨ ਵਿੱਚ ਜਾਂ ਚੈਰਿਟੀ ਆਰਗੇਨਾਈਜੇਸ਼ਨ ਵਿੱਚ ਲਾ ਕੇ ਜਾਂਦਾ ਇੱਕ ਬੰਦਾ ਪੈਸੇ ਦੇ ਕੇ ਹਮਨੋ ਕਹਿੰਦਾ ਜੀ ਮੈਂ ਤਾਂ ਚੈਰਿਟੀ ਲਈ ਦਿੱਤੇ ਆ ਮੈਨੂੰ ਮੇਰੇ ਵੱਲੋਂ ਜੋ ਮਰਜ਼ੀ ਕਰੇ ਪਰ ਜਿਹੜੇ ਯੂਜ਼ ਕਰਦੇ ਆ ਉਸ ਪੈਸੇ ਨੂੰ ਉਹ ਮਿਸਯੂਜ਼ ਕਰਦੇ ਆ ਸੋ ਇਹਦੇ ਵਿੱਚ ਦੋਨਾਂ ਵਿੱਚ ਕੀ ਅਕਰਿਤ ਕਰਨ ਕੋਣ ਹੋਇਆ ਇਹ ਦੋ ਦੋਸਤ ਸੀ ਗੈਰੀਓ ਤੁਹਾਡੇ ਸਾਹਮਣੇ ਜਿਹੜੇ ਦੇਖੋ ਦੋ ਜਿਹੜੇ ਬੜਾ ਕਾਫੀ ਕੰਪਲਿਕੇਟਿਡ ਸਵਾਲ ਆ ਹਾਂਜੀ ਪਰ ਅਸੀਂ ਨੂੰ ਜਿਵੇਂ ਗੁਰਬਾਣੀ ਦੀ ਰੋਸ਼ਨੀ ਵਿੱਚ ਆਪਾਂ ਜੇ ਸਮਝਾਂਗੇ ਤੇ ਫਿਰ ਸ਼ਾਇਦ ਇੰਨੀ ਕੋਈ ਮੁਸ਼ਕਲ ਨਹੀਂ ਆਉਣ ਲਗੀ ਹਾਂਜੀ ਪਹਿਲੀ ਗੱਲ ਇਹ ਕਿ ਜਦੋਂ ਇਹ ਠੀਕ ਆ ਕਿ ਜਿਸ ਬੰਦੇ ਦੀ ਜ਼ਿੰਮੇਵਾਰੀ ਆ ਉਹਨੇ ਬੱਚਿਆਂ ਨੂੰ ਉਹਦਾ ਹੀ ਧਿਆਨ ਰੱਖਣਾ ਉਹਨਾਂ ਲੋੜਾਂ ਦਾ ਲੋੜਾਂ ਥੋੜਾਂ ਦਾ ਉਹਨਾਂ ਦੀ ਪਰਵਿਸ਼ ਕਰਨ ਦਾ ਜ਼ਿੰਮੇਵਾਰੀ ਉਹਦੀ ਆ ਹਾਂਜੀ ਉਹਨੂੰ ਕਿਸ ਤਰ੍ਹਾਂ ਨਭਾਰੇ ਆ ਕਿ ਕਈ ਗੱਲਾਂ ਇਹਦੇ ਦੇਖਣ ਜੋਗਾ ਕਿ ਪ੍ਰਸਥਿਤੀਆਂ ਕੈਸੀਆਂ ਠੀਕ ਹੈ ਇਹ ਬੜੇ ਬਦੇ ਪ੍ਰਸਤਿਥੀਆਂ ਜਿਹੜੀਆਂ ਆਮ ਨਾਰਮਲ ਪ੍ਰਸਤਿਥੀਆਂ ਨਹੀਂ ਹੁੰਦੀਆਂ। ਤੋਂ ਪਹਿਲੀ ਗੱਲ ਕੇ ਪ੍ਰਸਤਿਥੀਆਂ ਧਿਆਨ ਵਿੱਚ ਰੱਖਣਾ ਵੀ ਬੜਾ ਜ਼ਰੂਰੀ ਆ। ਪਰ ਕੈਮਰੇ ਤੋਂ ਅਸੀਂ ਦੇਖਦੇ ਆ ਕਿ ਕਈ ਬੰਦੇ ਜਿਹੜੇ ਆ ਹੁਣ ਜਿਹੜੇ ਬੰਦੇ ਬੰਦ ਲੋ ਖਾਣ ਪੀਣ ਦੀਆਂ ਚੀਜ਼ਾਂ ਮਿਲਾਵਟ ਕਰਦੇ ਆ। ਦਵਾਈਆਂ 'ਚ ਮਿਲਾਵਟ ਕਰਦੇ ਆ। ਉਹ ਬੰਦੇ ਗਰੀਬ ਨਹੀਂਗੇ। ਉਹ ਆਮ ਬੰਦਿਆਂ ਨੂੰ ਕਿਤੇ ਜ਼ਿਆਦਾ ਵੱਧ ਉਹਨਾਂ ਕੋਲ ਪੈਸਾ ਔਰ ਕਿੰਨਾ ਪੈਸਾ ਕਿ ਉਹਨਾਂ ਨੂੰ ਖੁਦ ਪਤਾ ਨਹੀਂ ਕਿ ਸਾਲ ਕਿੰਨੀ ਸੜਮਾਇਆ। ਪਰ ਉਹਨਾਂ ਦੇ ਕਈ ਪੀੜੀਆਂ ਬੈਠ ਕੇ ਖਾ ਸਕਦੇ ਆ। ਜੇਕਰ ਬੱਚਿਆਂ ਨੂੰ ਪਤਾ ਕਿ ਸਾਡਾ ਪਿਓ ਜਾਂ ਭਰਾ ਜਾਂ ਪੁੱਤਰ ਇਹ ਛਿੜੀ ਕਮਾਈ ਕਰ ਰਿਹਾ ਇਹਦੇ ਚ ਮਨੁੱਖਤਾ ਦਾ ਘਾਣ ਹੋ ਰਿਹਾ ਮੰਨ ਲਓ ਮੇਰਾ ਪਿਤਾ ਨਕਲੀ ਦਵਾਈਆਂ ਵੇਚ ਰਿਹਾ ਮੈਨੂੰ ਪਤਾ ਤਾਂ ਮੈਂ ਚੁੱਪ ਕਰ ਰਹਿਣਾ ਕਿ ਆਦਾ ਨਹੀਂ ਮੈਨੂੰ ਤੇ ਮੈਸੂਦਾ ਮਿਲ ਰਹੀਆਂ ਜਾਂ ਮੇਰਾ ਪਿਓ ਆ ਤਾਂ ਮੈਨੂੰ ਕੀ ਦੂਜੇ ਮਾਰ ਰਹੇ ਆ ਤਾਂ ਮੈਂ ਜ਼ਰੂਰ ਭਾਗੀਦਾਰੀ ਹੀ ਹੋਊਗਾ ਇਹ ਧਿਆਨ ਜਿਹੜੀ ਗੱਲ ਦਾ ਜਿਹੜੀ ਆ ਇਹ ਰੱਖਣ ਦੀ ਲੋੜ ਆ ਤੁਜੀ ਗਾ ਜਿਹੜੇ ਤੁਸੀਂ ਕਰ ਰਹੇ ਸੀਗੇ ਕਿ ਬੰਦਾ ਜਿਹੜਾ ਇਸ ਤਰ੍ਹਾਂ ਖਲਾਰੇ ਆ ਨਹੀਂ ਪੈਸੇ ਦੇ ਆ ਅਸੀਂ ਮੰਨ ਲਓ ਗੁਰਦੁਆਰੇ ਜਾਂ ਕਿਸੇ ਚੈਰਿਟੀ ਆਰਗੇਨਾਈਜੇਸ਼ਨ ਪੈਸੇ ਤੇ ਉਹ ਉਹ ਨੂੰ ਮੈਸ ਯੂਜ਼ ਕਰ ਰਿਹਾ ਐਨੈਥਿਕਲੀ ਯੂਜ਼ ਕਰ ਰਿਹਾ ਜਾਂ ਕੋਈ ਗਲਤ ਕੰਮ ਲਈ ਯੂਜ਼ ਕਰ ਰਿਹਾ ਕੀ ਜਿੰਨੇ ਦਿੱਤੇ ਆ ਉਹ ਭਾਗੀਦਾਰ ਹੈਗਾ ਇਹਦੇ ਦੇਖੋ ਇਹ ਪੱਕੇ ਦੇਖਣ ਦੀ ਲੋੜ ਹੈਗੀ ਆ ਕਿ ਕੈਮਰਾ ਸਾਨੂੰ ਨਹੀਂ ਪਤਾ ਹੁੰਦਾ ਹਾਂਜੀ ਕਿ ਜਿਸ ਸੰਸਥਾ ਨੂੰ ਅਸੀਂ ਜਾਂ ਵਿਅਕਤੀ ਨੂੰ ਦੇ ਰਹੇ ਆ ਕਿਉਂਕਿ ਸਾਡੇ ਕੋਲ ਇੰਨਾ ਹਰ ਹਰ ਬੰਦੇ ਕੋਲ ਇੰਨਾ ਪੈਮਾਨਾ ਹੈ ਨਹੀਂ ਕਿ ਉਹ ਲਾਗੇ ਦੇਖ ਸਕੇ ਕਿ ਵੀਰਾ ਜਿਹੜੀ ਆ ਉਹ ਬਹੁਤ ਦੇਰੀ ਹੋ ਜਾਂਦੀ ਆ ਠੀਕ ਹੈ ਇਸ ਲਈ ਕੈਮਰਾ ਸਾਨੂੰ ਇੱਕ ਵਿਸ਼ਵਾਸ ਨਾਲ ਅਜੇ ਕਿਸੇ ਦੀ ਮਦਦ ਕਰ ਦਿੰਨੇ ਆ ਜੇ ਦੂਜੇ ਪਾਸੋਂ ਨੂੰ ਪਤਾ ਕਿ ਇਹ ਵਿਅਕਤੀ ਜਾਂ ਇਹ ਸੰਸਥਾ ਇਹ ਨੂੰ ਜਿਹੜਾ ਇਹ ਅਬਿਊਜ਼ ਕਰ ਰਹੀ ਹੈ ਸਿਸਟਮ ਨੂੰ ਜਾਂ ਪੈਸੇ ਦਾ ਮਿਸਜੂਜ਼ ਕਰ ਰਹੀ ਆ ਮੈਨੂੰ ਪਤਾ ਪਰ ਫਿਰ ਵੀ ਮੈਂ ਇਹ ਸੋਚ ਕੇ ਕਿ ਜਿੰਮੇਦਾਰ ਆਪਣੀ ਸ਼ਰਧਾ ਨਾਲ ਦੇ ਰਹੇ ਆ ਤਾਂ ਮੈਂ ਵੀ ਉਹਨਾਂ ਹੀ ਭਾਗੀਦਾਰ ਮੰਨਿਆ ਜਾਊਂਗਾ ਕਿਉਂਕਿ ਮੈਨੂੰ ਪਤਾ ਔਰ ਮੇਰੀ ਜਿਹੜੀ ਆ ਭਾਗੀਦਾਰੀ ਉਹ ਦੂਜਿਆਂ ਨੂੰ ਵੀ ਉਤਸ਼ਾਹਤ ਕਰਦੀ ਆ ਕਿ ਦੂਜਾ ਦੇਖਦਾ ਵੀ ਇਹ ਦੇ ਰਿਹਾ ਤੇ ਮੈਂ ਵੀ ਦੇਵਾਂ ਤੇ ਮੈਨੂੰ ਦੇਣੇ ਕੀ ਖਰਚਾ ਵੀ ਉਹ ਜ ਆ ਬੰਦਾ ਜਿਹੜਾ ਇਹ ਦੇ ਰਿਹਾ ਇਹਨਾਂ ਪਪੂਲਰ ਬੰਦਾ ਸੁਮੇ ਦਾ ਸਭ ਕੁਝ ਤਾਂ ਅਸੀਂ ਵੀ ਉਹਨਾਂ ਦੇ ਨਾਲ ਉਹਨੇ ਹੀ ਜਵਾਬਦੇਹ ਹੁੰਨੇ ਆ ਔਰ ਇਸੇ ਗੱਲ ਨੂੰ ਧਿਆਨ ਨਹੀਂ ਰੱਖਣ ਕਰਕੇ ਜਿਹਨੇ ਕ੍ਰਪਸ਼ਨ ਹੈਗੀ ਆ ਉਹਦਾ ਇੱਕ ਵੱਡਾ ਕਾਰਨ ਇਹ ਬਣ ਰਿਹਾ ਕਿ ਅਸੀਂ ਜਿਹੜਾ ਉਹ ਜਾਣਦੇ ਹਾਂ ਹੋਏ ਆ ਵੀ ਫਿਰ ਅਸੀਂ ਪੁੱਛਦੇ ਵੀ ਨਹੀਂ ਅਸੀਂ ਇਹ ਕਹਿ ਕੇ ਖੜਾ ਚੁਦਾ ਦੇਣਾ ਸਾਨੂੰ ਕੀ ਜੀ ਜੋ ਕਰਨਗੇ ਸੋ ਕਰਨਗੇ ਸੋ ਪਰਣਗੇ ਔਰ ਇਸ ਗੱਲ ਨੇ ਇਸ ਸੋਜ ਨੇ ਸਮਾਜ ਦਾ ਚਾਹੇ ਉਹ ਸੁਧਾਰੋਂ ਸੁਸਾਇਟੀ ਆ ਚਾਹੇ ਧਾਰਮਿਕ ਕਾਜ ਕੋਈ ਵੀ ਸੰਸਥਾ ਜਿਹੜੀ ਆ ਹਰ ਖੇਤਰ ਵਿੱਚ ਇਹਨਾਂ ਨੂੰ ਨੁਕਸਾਨ ਕੀਤਾ ਕਿ ਇਹ ਲਗਾਤਾਰ ਇਹਦੇ ਵਿੱਚ ਵਾਧਾ ਹੋ ਰਿਹਾ ਇਹਦੇ ਵਿੱਚ ਹਰ ਬੰਦਾ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਫਰਕ ਇੰਨਾ ਇੱਕ ਥੋੜਾ ਪਾ ਰਿਹਾ ਕੋਈ ਬਹੁਤਾ ਪਾ ਰਿਹਾ ਪਰ ਹਰ ਬੰਦਾ ਜਿਹੜਾ ਉਹ ਜਵਾਬ ਦੇ ਆ ਜੇ ਬੰਦਾ ਹਰ ਬੰਦਾ ਜਿੰਮੇਵਾਰੀ ਸੁ ਮਹਿਸੂਸ ਕਰਨ ਲੱਗ ਪਵੇ ਅੰਧਾਣ ਪੁੰਨ ਵਿੱਚ ਹੋ ਜਾਣਾ ਗੱਲ ਵੱਖਰੀ ਆ ਪਰ ਘਟੋ ਘਟ ਉਹ ਸੱਚੇ ਦਾ ਮੈਨੂੰ ਇੱਕ ਕਹਾਣੀ ਯਾਦ ਆਉਂਦੀ ਆ ਬਹੁਤ ਛੋਟਿਆਂ ਪੜ੍ਹੀ ਸੀਗੀ ਕਿ ਇੱਕ ਫਕੀਰ ਹੁੰਦਾ ਉਹਦੇ ਬੱਸ ਉਹ ਵਧੀਆ ਘੋੜੀ ਹੁੰਦੀ ਆ ਤੂੰ ਘੋੜੀ ਨੂੰ ਬੜਾ ਪਿਆਰ ਕਰਦਾ ਕੋਈ ਲਾਗੇ ਤੱਕ ਚੋਰ ਹੁੰਦਾ ਤਾਂ ਉਹ ਦੇਖਦਾ ਵੀ ਇਹ ਫਕੀਰ ਆ ਇੱਕ ਘੋੜੀ ਬੜੀ ਵਧੀਆ ਰੱਖੀ ਜਨੇ ਤੋ ਕਹਿੰਦਾ ਵੀ ਕਿਸੇ ਦਿਨ ਮੈਂ ਕੋੜੀ ਜਿਹੜੀ ਆਏ ਇਹ ਮੈਂ ਆਪਣੀ ਬਣਾ ਲਵਾਂ ਇਹਨੂੰ ਚੁਰਾ ਲਵਾਂ ਫਿਰ ਲੱਗਦਾ ਵੀ ਚੋਰੀ ਕੀਤੀ ਚੰਗਾ ਨਹੀਂ ਬਈ ਇਹਦੇ ਜਿਹੜੀ ਸੇਵਾ ਸਿੱਖ ਸੇਵ ਗਿਹੜੇ ਹਮੇਸ਼ਾ ਰਹਿੰਦੇ ਆ ਉਹ ਕੀ ਕਰਦਾ ਕਿ ਇੱਕ ਦਿਨ ਸਾਧੂ ਮਹਾਰਾਜ ਦੋ ਬਾਸ ਪਹਿਣ ਕੇ ਜਿਹੜਾ ਉਹਦੇ ਚ ਕੁਟੇ ਚਲਾ ਜਾਂਦਾ ਤੋ ਕਹਿੰਦਾ ਵੀ ਅਦਾ ਮੈਂ ਦਰਵੇਸ਼ ਹੈਗਾ ਮੈਂ ਜਾਣਾ ਸੀਗਾ ਪਰ ਮੇਰੇ ਸੇਹ ਠੀਕ ਨਹੀਂ ਬੜਾ ਕਮਜ਼ੋਰ ਸਰੀਰ ਹੋ ਗਿਆ ਤਾਂ ਜੇ ਤੂੰ ਆਪਣੇ ਕੋੜੀ ਦੇ ਦੇਵੇਂ ਤੇ ਮੈਂ ਉੱਥੇ ਪਹੁੰਚ ਸਕਦਾ ਫਕੀਰ ਨੂੰ ਸੋ ਉਹਦਾ ਫਕੀਰ ਬੰਦਾ ਤੇ ਉਹਨੂੰ ਕੋੜੀ ਦੇ ਦਿੰਦਾ। ਉਹ ਕੋੜੀ ਜਦੋਂ ਚੜਦਾ ਉਹ ਨਾ ਮਾਰਦਾ ਪਰ ਫਕੀਰ ਲਿਬਾਸ ਆਪਣਾ ਅਸਲੀ ਰੂਪ ਦਿਖਾਉਂਦਾ। ਉਹ ਉਹਨੂੰ ਪਿਛੋਂ ਆਵਾਜ਼ ਮਾਰਦਾ। ਕਹਿੰਦਾ ਵੀ ਤੂੰ ਕੋੜੀ ਲੈ ਜਾ ਮੈਨੂੰ ਕੋੜੀ ਦੀ ਕੋਈ ਚਿੰਤਾ ਨਹੀਂ। ਪਰ ਮੇਰੀ ਇਹ ਗੱਲ ਸੁਣ ਜਾ। ਪਰ ਜਦੋਂ ਲਿਬਾਸ ਪਹਿਣ ਕੇ ਤੂੰ ਇਹ ਗੱਲ ਕੋੜੀ ਮੇਰੀ ਚੁਦਾ ਕੇ ਲੈ ਚਲੇ ਜਾਂ ਖੋ ਕੇ ਲੈ ਜਰੇ ਕਿਸਮ ਦੀ। ਇਦਾਂ ਦਾ ਤੂੰ ਕਿਸੇ ਹੋਰ ਨੂੰ ਨਾਲ ਦਸੀ ਕਿ ਮੈਂ ਇਸ ਤਰ੍ਹਾਂ ਲੈ ਆਇਆ। ਉਹ ਬੜਾ ਹੈਰਾਨ ਹੁੰਦਾ ਉਹ ਕਹਿੰਦਾ ਵੀ ਇਹ ਕਿਹਦੀ ਕਿਹੜੀ ਗੱਲ ਆ ਮੈਨੂੰ ਦੱਸੂਗਾ। ਪਰ ਫਿਰ ਉਹਨੂੰ ਸਮਝ ਆਉਂਦਾ ਵੀ ਇਹ ਪੁੱਛ ਕਿਉਂ ਕਹਿ ਰਹੇ ਆ ਫਿਰ ਉਹ ਨੂੰ ਪੁੱਛਦਾ ਕਹਿੰਦਾ ਵੀ ਇਹਦਾ ਕਾਰਨ ਕੀ ਕਹਿੰਦਾ ਵੀ ਇਸ ਤਰ੍ਹਾਂ ਲੋਕੀ ਜਿਹੜੇ ਆ ਉਹ ਜਿਹੜੇ ਲੋੜ ਬੰਦਾ ਉਹਨਾਂ ਤੇ ਵਿਸ਼ਵਾਸ ਨਹੀਂ ਕਰਨ ਲੱਗੇ ਇਸ ਲਈ ਤੂੰ ਕਿਰਪਾ ਕਰੀ ਇਹ ਕਿਸੇ ਨੂੰ ਨਾ ਕਿ ਕਿ ਮੈਂ ਇਸ ਦੂਪ ਵਿੱਚ ਇਹ ਰੂਪੇਸ ਧਾਰਨ ਕਰਕੇ ਮੈਂ ਇਹ ਘੋੜੀ ਲਿਆਂਦੀ ਆ ਤੋ ਕਿ ਵੀਰਾ ਇਹ ਪਖੇੜੇ ਆ ਇਹ ਵੀ ਧਿਆਨ ਰੱਖਣ ਦੀ ਲੋੜ ਹੁੰਦੇ ਆ ਇਹ ਜਿਹੜੇ ਦੂਜਿਆਂ ਉੱਤੇ ਕੀ ਅਸਰ ਪਊਗਾ ਦੂਜੇ ਇਸ ਤੋਂ ਕੀ ਸਿੱਖਣਗੇ ਔਰ ਕਈ ਵਾਰ ਸਾਡੇ ਇਹ ਕਦਮ ਜਿਹੜੇ ਆ ਆਮ ਜਿਹੜੇ ਸਹੀ ਇਨਸਾਨ ਆ ਉਨਾ ਨੂੰ ਵੀ ਸੇਵਾ ਤੋਂ ਵਾਂਝੇ ਕਰਨ ਦਾ ਕਾਰਨ ਬਣ ਜਾਂਦੇ ਆ ਠੀਕ ਹੈ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਬੜੇ ਅੱਛੇ ਤਰੀਕੇ ਨਾਲ ਜਿਹੜੇ ਸਾਡੇ ਕੁਐਸਚਨ ਅਕ੍ਰਿਤ ਕਰਨ ਬਾਦੇ ਆਏ ਸੀ ਉਹਨਾਂ ਦਾ ਤੁਸੀਂ ਸਾਰੇ ਆਨਸਰ ਕੀਤਾ ਸੋ ਅਸੀਂ ਇੱਥੇ ਸੰਕੋਚਦੇ ਆ ਆਪਣੀ ਵੀਡੀਓ ਸੋ ਸਾਰੇ ਸਾਰਿਆਂ ਨੂੰ ਦਰਸ਼ਕਾਂ ਨੂੰ ਰਿਕੁਐਸਟ ਹੈ ਦੇਖਿਆ ਕਰੋ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਤੇ ਕਮੈਂਟਸ ਦਿਓ ਕਰੋ ਜਿਹੜੇ ਕਮੈਂਟਸ ਤੁਸੀਂ ਭੇਜਦੇ ਹੋ ਉਸੇ ਦੇ ਕੁਐਸਚਨ ਅਸੀਂ ਅਕੇ ਆਨਸਰ ਕਰਦੇ ਹਾਂ ਭਾਈ ਸਾਬ ਤੁਹਾਡਾ ਵੀ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਅਨੁਭਾਗ ਉਹਨਾਂ ਦਾ ਖਾਸਾ ਵਾਗੋ ਜੀ ਦੀ ਇੱਫਤ